ਪੰਜਾਬ ਸਰਕਾਰ ਵੱਲੋਂ ਐਸੀ ਬੀਸੀ ਸਮਾਜ ਦੇ ਕਰਜ਼ੇ ਮੁਆਫ ਕਰਨ ਤੇ ਉੱਘੇ ਸਮਾਜ ਸੇਵੀ ਮੈਡਮ ਸੰਯੋਗਤਾ ਜੀ ਨਾਲ ਸਾਡੇ ਚੈਨਲ ਦੀ ਟੀਮ ਵੱਲੋਂ ਇੱਕ ਵਿਸ਼ੇਸ਼ ਗੱਲਬਾਤ ਕੀਤੀ ਗਈ, ਜਿਸ ਵਿੱਚ ਮੈਡਮ ਨੇ ਇਸ ਕਰਜ਼ੇ ਮੁਆਫੀ ਦੇ ਮੁੱਦੇ ਬਾਰੇ ਕੁਝ ਅਹਿਮ ਖੁਲਾਸੇ ਕੀਤੇ। ਇਸ ਤੋਂ ਬਾਅਦ ਮਨਰੇਗਾ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦੀਆਂ ਸਮੱਸਿਆਵਾਂ ਅਤੇ ਹੋ ਰਹੀ ਵੱਡੀ ਧਾਂਦਲੀ ਬਾਰੇ ਵੀ ਵਿਸ਼ੇਸ਼ ਚਰਚਾ ਹੋਈ। ਮੈਡਮ ਸੰਯੋਗਤਾ ਨੇ ਦੱਸਿਆ ਕਿ ਬੈਂਕਾਂ ਵਾਲੇ ਅਕਸਰ ਸਾਡੇ ਸਮਾਜ ਦੇ ਲੋਕਾਂ ਨੂੰ ਕਰਜ਼ਾ ਦੇਣ ਤੋਂ ਮਨਾ ਕਰ ਦਿੰਦੇ ਹਨ ਤੇ ਸਾਡੇ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਵਿਦਿਆਰਥੀਆਂ ਦੀ ਸਕਾਲਰਸ਼ਿਪ ਤੇ ਵੀ ਚਿੰਤਾ ਜ਼ਾਹਿਰ ਕਰਦੇ ਕਿਹਾ ਕਿ ਕੁਝ ਸਕੂਲਾਂ ਤੇ ਕਾਲਜਾਂ ਵਿੱਚ ਬੱਚਿਆਂ ਤੋਂ ਜਬਰਨ ਫੀਸਾਂ ਬਟੋਰੀਆਂ ਜਾ ਰਹੀਆਂ ਹਨ, ਪਰ ਸਰਕਾਰ ਇਸ ਦੀ ਰੋਕਥਾਮ ਲਈ ਕੋਈ ਪੁਖਤਾ ਪ੍ਰਬੰਧ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਸਾਡੇ ਨੌਜਵਾਨ ਵਰਗ ਨੂੰ ਬੇਰੁਜ਼ਗਾਰੀ ਦੀ ਦਲਦਲ ਵਿੱਚ ਧੱਕੇਲਿਆ ਜਾ ਰਿਹਾ ਹੈ ਤੇ ਸਰਕਾਰ ਰਿਜਰਵੇਸ਼ਨ ਦੇ ਚੋਰਾਂ ਨੂੰ ਫੜ ਕੇ ਸਜ਼ਾ ਦੇਣ ਤੋਂ ਆਨਾਕਾਨੀ ਕਰ ਰਹੀ ਹੈ ਤੇ ਉਹਨਾਂ ਚੋਰਾਂ ਨੂੰ ਸਲਾਖਾਂ ਪਿੱਛੇ ਦੇਣ ਅਤੇ ਨੌਕਰੀਆਂ ਤੋਂ ਲਾਂਭੇ ਕਰਨ ਵਿੱਚ ਵੀ ਢਿੱਲ ਦਿਖਾ ਰਹੀ ਹੈ। ਅਖੀਰ ਮੈਡਮ ਸੰਯੋਗਤਾ ਨੇ ਸਰਕਾਰ ਤੋਂ ਮੰਗ ਕੀਤੀ ਕਿ ਐਸੀ ਬੀਸੀ ਸਮਾਜ ਦੇ ਗਰੀਬ ਮਜ਼ਦੂਰ ਵਰਗ ਦੇ ਕਰਜ਼ੇ 2025 ਤੱਕ ਮੁਆਫ ਕੀਤੇ ਜਾਣ ਤੇ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣ। ਉਹਨਾਂ ਤੋਂ ਇਲਾਵਾ ਸਮਾਜ ਸੇਵੀ ਪ੍ਰਿੰਸੀਪਲ ਸਰਬਜੀਤ ਸਿੰਘ ਨੇ ਰਾਈਟ ਟੂ ਐਜੂਕੇਸ਼ਨ ਦੇ ਮੁੱਦੇ ਬਾਰੇ ਚਾਨਣਾ ਪਾਇਆ ਤੇ ਸਰਕਾਰ ਤੋਂ ਮੰਗ ਕੀਤੀ ਕਿ 19 ਫਰਵਰੀ 2025 ਤੱਕ ਦੇ ਦਾਖਲਿਆਂ ਵਾਲੇ ਬੱਚਿਆਂ ਨੂੰ ਇਸ ਅਧਿਕਾਰ ਦਾ ਪੂਰਨ ਲਾਭ ਦੇਵੇ। ਆਓ ਹੁਣ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਇਹਨਾਂ ਆਗੂਆਂ ਦੀ ਜੋ ਗੱਲਬਾਤ ਹੋਈ।
ਮੈਡਮ, ਜਿਹੜਾ ਰੀਸੈਂਟਲੀ ਇਹ ਐਸਸੀ ਬੀਸੀ ਦੇ ਕਰਜ਼ੇ ਮਾਫ ਦਾ ਇੱਕ ਸਰਕਾਰ ਵੱਲੋਂ ਕੀਤਾ ਗਿਆ ਬਹੁਤ ਵੱਡਾ ਫੈਸਲਾ, ਇਹਦੇ ਬਾਰੇ ਤੁਸੀਂ ਕੀ ਕਹੋਗੇ, ਆਪਣੇ ਵਿਚਾਰ?
ਸਰ, ਮੇਰਾ ਨਾਮ ਸੰਜੋਗੀਤਾ ਔਰ ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਹਾਂ। ਐਕਚੁਅਲੀ ਸਰ, ਜਿਹੜੇ ਹੁਣ recently Punjab SC Finance and Land Development ਦੇ ਕਾਰਪੋਰੇਸ਼ਨ ਦੇ ਜਿਹੜੇ ਕਰਜ਼ੇ ਨੇ, ਉਹ ਸਰਕਾਰ ਵੱਲੋਂ ਬਜਟ ਦੇ ਵਿੱਚ ਜਿਹੜੇ ਮਾਫ ਕੀਤੇ ਗਏ ਆ, ਜਿਹੜੇ ਕਿ ਲਗਭਗ 68 ਕਰੋੜ ਦੇ ਨੇ ਔਰ ਜਿਹਦੇ ਦੇ ਵਿੱਚ ਨਾ 4700 ਕੁਛ ਬੰਦਾ ਜਿਹੜਾ ਕਵਰ ਅਪ ਹੁੰਦਾ ਹੈਗਾ। ਇਹਨਾਂ ਕਰਜ਼ਿਆਂ ਲਈ ਪਿਛਲੇ 3 ਸਾਲ ਤੋਂ, ਮਤਲਬ ਜਦੋਂ ਤੋਂ ਆਪ ਦੀ ਗਵਰਨਮੈਂਟ ਬਣੀ ਆ, ਅਸੀਂ ਕੋਸ਼ਿਸ਼ ਕਰ ਰਹੇ ਸੀਗੇ। ਮੇਰੀਆਂ ਔਰ ਮੇਰੇ ਫਾਦਰ ਸਾਹਿਬ ਦੀਆਂ ਕਾਫੀ ਮੀਟਿੰਗਸ ਹੋਈਆਂ ਨੇ ਹਾਇਰ ਅਥਾਰਟੀਜ਼ ਨਾਲ, ਈਵਨ ਮਾਨਯੋਗ ਮੰਤਰੀ ਮੈਡਮ ਬਲਜੀਤ ਕੌਰ ਜੀ ਨਾਲ ਬਹੁਤ ਮੀਟਿੰਗਸ ਹੋਈਆਂ ਸੀ ਔਰ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਪੰਜਾਬ ਦੇ ਕਰਜ਼ੇ ਮਾਫੀ ਦੀ ਗੱਲ ਵੀ ਕੀਤੀ ਸੀ ਔਰ ਪਲੱਸ ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਕਰਜ਼ੇ ਜਿੰਨੇ ਵੀ ਉਹ ਸਾਰੇ ਮਾਫ ਕੀਤੇ ਜਾਣ, ਹੁਣ ਤੱਕ ਦੇ ਮਾਫ ਕੀਤੇ ਜਾਣ। ਪਰ ਸਰਕਾਰ ਨੇ ਇਹਦੇ ਵਿੱਚ ਸਿਰਫ ਔਰ ਸਿਰਫ 2020 ਤੱਕ ਦੇ ਕਰਜ਼ੇ ਮਾਫ ਕੀਤੇ ਆ। ਪਹਿਲਾਂ ਤਾਂ ਚਲੋ ਮੈਂ ਇਸ ਲਈ ਆਪਦੇ ਵਰਗ, ਪੂਰੇ ਵਰਗ ਵੱਲੋਂ ਸਰਕਾਰ ਦਾ ਇਸ ਲਈ ਧੰਨਵਾਦ ਕਰਦੀ ਹਾਂ, ਪਰ ਮੈਂ ਸਰਕਾਰ ਨੂੰ ਇਹ ਵੀ ਨਾਲ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਦੇਖੋ, ਉਹ ਜਿਹੜੇ ਕਰਜ਼ੇ 2020 ਤੱਕ ਦੇ ਮਾਫ ਕੀਤੇ ਗਏ ਆ, ਤਾਂ ਉਹ ਜਿਹੜੇ ਕਰਜ਼ੇ ਨੇ ਉਹ 2025 ਤੱਕ ਮਤਲਬ ਸਾਰੇ ਜਿਹੜੇ ਆ ਮਾਫ ਕੀਤੇ ਜਾਣ ਉਸ ਤੋਂ ਬਾਅਦ ਵੀ। ਦੂਸਰੀ ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਦੇਖੋ ਇਹਦੇ ਵਿੱਚ ਇਹ ਆਈ ਹੈ ਕਿ ਸਾਡੇ ਵਰਗ ਦਾ ਹਮੇਸ਼ਾ ਇੱਕ ਧੱਬਾ ਜਿਹਾ ਲੱਗਦਾ ਰਿਹਾ ਵੀ ਗਰੀਬ ਬੰਦਾ ਤਾਂ ਕਰਜ਼ਾ ਮੋੜਦਾ ਹੀ ਨਹੀਂ ਜੀ।
ਤੇ ਇਹਦੇ ਵਿੱਚ ਖੁਦ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਨੇ, ਸਰਦਾਰ ਭਗਵੰਤ ਮਾਨ ਜੀ ਨੇ ਗੱਲ ਕਹੀ ਹੈ ਵੀ 84% ਦੀ ਰਿਕਵਰੀ ਜਿਹੜੀ ਹੈ, ਸਭ ਤੋਂ ਜ਼ਿਆਦਾ ਜਿਹੜੀ ਰਿਕਵਰੀ ਹੈ, ਉਹ ਪੰਜਾਬ ਐਸਸੀ ਫਾਈਨਾਂਸ ਕਾਰਪੋਰੇਸ਼ਨ ਦੀ ਹੈ, ਜਿਹਦੇ 'ਚ ਕਿ ਟੋਟਲੀ ਸਾਰੇ ਗਰੀਬ ਲੋਕ ਸੀਗੇ ਜਿਹੜੇ ਕਰਜ਼ਦਾਰ ਸੀਗੇ ਔਰ ਉਹ ਬਹੁਤ ਹੀ ਜ਼ਿਆਦਾ ਮਜਬੂਰੀਆਂ ਦੇ ਵਿੱਚ ਫਸੇ ਹੋਏ ਸੀ, ਫਿਰ ਵੀ ਉਹਨਾਂ ਦੇ ਵਾਪਸ ਹੋਏ ਨੇ। ਇਹਨਾਂ ਕਰਜ਼ਿਆਂ ਦੀ ਜਿਹੜੀ ਹੈਗੀ ਹੈ, ਐਕਚੁਅਲੀ ਦੇ ਵਿੱਚ ਇਹਨਾਂ ਕਰਜ਼ਿਆਂ ਦੇ ਨਾਲ ਸਾਡੇ ਕੁਝ ਹੋਰ ਵੀ ਮਤਲਬ ਅਸੀਂ ਰਿਫਾਰਮਸ ਚਾਹ ਰਹੇ ਸੀ ਜਿਹੜੇ ਐਸਸੀ ਫਾਈਨਾਂਸ ਕਾਰਪੋਰੇਸ਼ਨ ਦੇ ਵਿੱਚ ਹੋਣ।
ਉਹ ਕਿਹੜੇ ਨੇ ਜੀ?
ਉਹ ਰਿਫਾਰਮਸ ਜਿਹੜੇ ਸੀ, ਅਸੀਂ ਸਰ ਸਰਕਾਰ ਨਾਲ ਗੱਲਬਾਤ ਕੀਤੀ ਸੀ। ਇੱਕ ਇਹਨਾਂ ਨੂੰ ਅਸੀਂ ਫਾਈਨੈਂਸ਼ੀਅਲ ਰਿਫਾਰਮ, ਵਿੱਤੀ ਜਿਹੜਾ ਸੁਧਾਰ ਦਾ ਇੱਕ ਖਰੜਾ ਤਿਆਰ ਕਰਕੇ ਦਿੱਤਾ ਸੀ, ਜਿਹਦੇ ਵਿੱਚ ਪ੍ਰਿੰਸੀਪਲ ਸੈਕਟਰੀ ਕਾਰਪੋਰੇਸ਼ਨ, ਈਡੀ, ਖੁਦ ਆਪਣਾ ਮਾਨਯੋਗ ਮੈਡਮ ਮੰਤਰੀ ਸਾਹਿਬ ਡਾਕਟਰ ਬਲਜੀਤ ਕੌਰ ਜੀ ਮੀਟਿੰਗ ਦੇ ਵਿੱਚ ਸੀਗੇ ਔਰ ਸਾਡੀਆਂ ਇਹਦੇ ਵਿੱਚ ਤਕਰੀਬਨ ਤਕਰੀਬਨ 10 ਮੀਟਿੰਗਾਂ ਪਿਛਲੇ 3 ਸਾਲਾਂ ਦੇ ਵਿੱਚ ਹੋਈਆਂ ਨੇ, ਪਰ ਸਰਕਾਰ ਵੱਲੋਂ ਇਸ ਤੇ ਕੋਈ ਨਤੀਜਾ ਨਹੀਂ ਦਿੱਤਾ ਗਿਆ। ਔਰ ਇਹ ਜਿਹੜਾ ਖਰੜਾ ਸੀ, ਇਹ ਮੇਰੇ ਹੱਥ ਵਿੱਚ ਹੈ ਸਰ, ਮੈਂ ਇਹਨੂੰ ਥੋੜ੍ਹਾ ਜਿਹਾ ਦਿਖਾਉਣਾ ਚਾਹੂੰਗੀ। ਪਲੀਜ਼ ਤੁਸੀਂ ਇਹਨੂੰ, ਮੈਂ ਚਾਹੁੰਦੀ ਹਾਂ ਵੀ ਇਹ ਸਾਡੇ ਲੋਕਾਂ ਤੱਕ ਪਹੁੰਚੇ। ਇਸ ਖਰੜੇ ਦੇ ਵਿੱਚ ਬਹੁਤ ਹੀ ਵਧੀਆ ਜਿਹੜੀਆਂ ਪ੍ਰੋਵੀਜ਼ਨਸ ਨੇ, ਉਹ ਅਸੀਂ ਲਿਖ ਕੇ ਦਿੱਤੀਆਂ ਸੀ। ਉਸ ਖਰੜੇ ਨਾਲ ਇਹ ਕੀ ਹੋਣਾ ਸੀ, ਜਿਹੜਾ ਇਹ ਡਰਾਫਟ ਹੈ, ਇਹਦੇ ਵਿੱਚ ਅਸੀਂ ਸਪੈਸ਼ਲੀ ਇਹ ਡਿਮਾਂਡ ਕੀਤੀ ਸੀ ਕਿ ਦੇਖੋ, ਸਾਡਾ ਜਿਹੜਾ ਭਾਈਚਾਰਾ ਹੈਗਾ, ਉਹਦੇ ਵਿੱਚ ਕੀ ਹੈ ਕਿ ਉਹ ਬਹੁਤ ਜ਼ਿਆਦਾ ਟੈਲੈਂਟਡ ਹੈ, ਬਹੁਤ ਹਾਰਡ ਵਰਕਿੰਗ ਹੈ, ਲੇਕਿਨ ਸਾਡੇ ਕੋਲ ਸੰਸਾਧਨਾਂ ਦੀ ਬਹੁਤ ਜ਼ਿਆਦਾ ਘਾਟ ਹੈ। ਸਾਡੇ ਕੋਲ ਜ਼ਮੀਨਾਂ ਆਪਣੀਆਂ ਹੈ ਨਹੀਂ, ਸੰਸਾਧਨ ਹੈ ਨਹੀਂ, ਪੂੰਜੀ ਹੈ ਨਹੀਂ। ਜਿਹੜੇ ਬੈਂਕ ਹੈ, ਉਹ ਸਾਡੇ ਭਾਈਚਾਰੇ ਨੂੰ ਕਿਤੇ ਨਾ ਕਿਤੇ ਐਂਟਰੀ ਨਹੀਂ ਦਿੰਦੇ, ਕਿਉਂਕਿ ਉਹ ਆਪਦੀ ਇੱਕ ਜਿਹੜੀ ਮਤਲਬ ਉਹਨਾਂ ਦੀ ਇੱਕ ਫਾਈਨੈਂਸ਼ੀਅਲ ਸਟੇਬਿਲਿਟੀ ਚੈੱਕ ਕਰਦੇ ਨੇ, ਹੈ ਨਾ। ਉਹਨਾਂ ਦੇ ਇੱਕ ਆਪਣੇ KYC ਹੁੰਦੇ ਨੇ, ਜਿਹੜੇ ਕਿ ਸਾਡੇ ਹਲੇ ਵਰਗ ਨੂੰ ਮਤਲਬ ਇਹਨਾਂ ਬਾਰੇ ਨਹੀਂ ਪਤਾ, ਕੋਈ ਟੈਕਨੀਕਲ ਨੌਲੇਜ ਵੀ ਨਹੀਂ ਹੈ। ਤਾਂ ਇਸ ਖਰੜੇ ਦੇ ਰਾਹੀਂ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਸੀ ਕਿ ਸਾਡੇ ਭਾਈਚਾਰੇ ਨੂੰ ਜਿਹੜੇ ਕਰਜ਼ੇ ਦਿੱਤੇ ਜਾਣ, ਉਹ ਬਿਜ਼ਨਸ ਕਰਨ ਲਈ, ਵਪਾਰ ਕਰਨ ਲਈ ਦਿੱਤੇ ਜਾਣ, ਤਾਂ ਉਹ ਜਿਹੜੇ ਹੈਗੇ ਨੇ ਬਿਨਾਂ ਕਿਸੇ ਸਿਕਿਉਰਿਟੀ ਤੋਂ ਹੋਣ ਔਰ ਬਹੁਤ ਹੀ ਥੋੜ੍ਹੇ ਜਿਹੇ ਵਿਆਜ 'ਤੇ ਹੋਣ, ਜਿਵੇਂ 4 ਤੋਂ 6% ਵਿਆਜ ਦੀ ਅਸੀਂ ਇਹਦੇ 'ਚ ਮੰਗ ਕਰਦੇ ਹੈਗੇ ਹਾਂ। ਦੂਸਰਾ ਇਹ ਸੀ ਕਿ ਜਿਹੜਾ ਅਗਰ ਕੋਈ ਸਾਡਾ ਸਪੈਸ਼ਲੀ ਭਾਈਚਾਰਾ ਮਜ਼ਦੂਰ ਵਰਗ ਨਾਲ ਰਿਲੇਟਡ ਹੈ, ਹੁਣ ਮਜ਼ਦੂਰ ਕੋਲ ਤਾਂ ਵੈਸੇ ਵੀ ਕੁਛ ਨਹੀਂ ਹੁੰਦਾ ਗਾ, ਤੇ ਅਗਰ ਉਹਦਾ ਕੋਈ ਬੱਚਾ ਪੜ੍ਹਿਆ ਲਿਖਿਆ ਜਾਂ ਉਹਨੂੰ ਕੋਈ ਪ੍ਰੋਜੈਕਟ ਮਿਲਦਾ ਹੈਗਾ, ਤਾਂ ਉਹਨੂੰ ਸਪੈਸ਼ਲੀ 20 ਲੱਖ ਤੱਕ ਦਾ ਕਰਜ਼ਾ ਜਿਹੜਾ ਹੈਗਾ, ਉਹ 30% ਦੀ ਸਬਸਿਡੀ ਤੇ ਬਹੁਤ ਹੀ ਥੋੜ੍ਹੇ ਵਿਆਜ ਤੇ ਪ੍ਰੋਵਾਈਡ ਕਰੇ। ਔਰ ਐਦਾਂ ਅਗਰ ਸਾਡੇ ਜਿਹੜੇ ਦੇਖਣ 'ਚ ਆਇਆ ਹੋਣਾ ਤੁਸੀਂ ਕਿ ਸਾਡੀਆਂ ਜਿਹੜੀਆਂ ਵਰਗ ਦੀਆਂ ਔਰਤਾਂ ਨੇ, ਉਹ ਬਹੁਤ ਪਿੱਛੇ ਨੇ। ਅੱਜ ਵੀ ਉਹ ਖੇਤਾਂ 'ਚ ਹੀ ਕੰਮ ਕਰਦੀਆਂ ਨੇ, ਅੱਜ ਵੀ ਉਹ ਸੜਕਾਂ 'ਤੇ ਹੀ ਬੋਕਰ ਲਾਉਂਦੀਆਂ ਨੇ, ਹੈ ਨਾ। ਜਿਹੜੀਆਂ ਕੁੜੀਆਂ ਥੋੜ੍ਹੀਆਂ ਬਹੁਤ ਪੜ੍ਹ ਲਿਖ ਗਈਆਂ ਨੇ, ਤਾਂ ਉਹਨਾਂ ਲਈ ਜੋਬਸ ਦੇ ਪ੍ਰੋਵੀਜ਼ਨ ਤਾਂ ਬਹੁਤ ਘੱਟ ਰਹਿ ਗਏ ਨੇ, ਅਤੇ ਬਟ ਉਹ ਜਿਹੜੇ ਆਪਣਾ ਵਪਾਰ ਵੀ ਅਗਰ ਕਰਨਾ ਚਾਹੁਣ, ਤਾਂ ਉਹਦੇ ਲਈ ਵੀ ਇਹਦੇ ਵਿੱਚ ਖਾਸ ਪ੍ਰੋਵੀਜ਼ਨਸ ਮੈਂ ਕੁਛ ਦਿੱਤੀਆਂ ਹੋਈਆਂ ਨੇ ਕਿ ਉਹਨਾਂ ਨੂੰ ਖਾਸ ਸਬਸਿਡੀ ਮਿਲਣੀ ਚਾਹੀਦੀ ਹੈ। ਦੂਸਰਾ, ਅਸੀਂ ਇਹਦੇ ਵਿੱਚ ਇਹ ਵੀ ਇੱਕ ਚੀਜ਼ ਹੋਰ ਪਾਈ ਸੀਗੀ ਕਿ ਜਿਹੜੇ ਸਾਡਾ ਗਰੀਬ, ਬਿਲਕੁਲ ਹੀ ਗਰੀਬ ਬੰਦਾ ਹੈ, ਉਹਨੂੰ ਆਪਣਾ ਘਰ ਵੀ ਨਹੀਂ ਬਣਾ ਸਕਦਾ, ਤੇ ਉਹਨੂੰ ਘਰ ਬਣਾਉਣ ਦੇ ਲਈ ਅਗਰ ਸਰਕਾਰ ਕੁਛ ਬਿਨਾਂ ਵਿਆਜ ਤੋਂ ਪੈਸਾ ਲੋਨ ਦਿੰਦੀ ਹੈ, ਪਰ ਉਹਦੀ ਜਿਹੜੀ ਕਿਸ਼ਤ ਹੈ ਉਹ ਵੱਧ ਤੋਂ ਵੱਧ 2000 2500 ਰੁਪਇਆ ਮਹੀਨਾ ਰੱਖੇ, ਤਾਂ ਕਿ ਜਿਹੜਾ ਛੋਟੇ ਤੋਂ ਛੋਟਾ ਮਤਲਬ ਕਾਰੋਬਾਰੀ ਹੈ ਜਾਂ ਛੋਟੇ ਤੋਂ ਛੋਟਾ ਮਜ਼ਦੂਰ ਬੰਦਾ ਹੈ, ਉਹ ਵੀ ਆਪਦਾ ਘਰ ਆਪਦੇ ਪੈਸਿਆਂ ਨਾਲ ਬਣਾ ਕੇ ਔਰ ਆਪਦੇ ਰਹਿਣ ਲਈ ਇੱਕ ਮਾਨ ਦੀ ਛੱਤ ਬਣਾ ਸਕੇ ਔਰ ਉਹ ਉਹਨੂੰ ਵਾਪਸ ਵੀ ਕਰ ਸਕੇ। ਤਾਂ ਇਹ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਪ੍ਰੋਵੀਜ਼ਨਸ ਨੇ। ਮੈਂ ਚਾਹੂੰਗੀ ਵੀ ਸਰਕਾਰ ਇਹਨਾਂ ਤੇ ਸਾਡੇ ਨਾਲ ਗੱਲਬਾਤ ਕਰੇ।
ਹੋਰ ਇੰਪੋਰਟੈਂਟ ਕਿਹੜੇ ਨੇ ਇਹਦੇ ਵਿੱਚ ਜਿਹੜੇ?
ਇਹਦੇ ਵਿੱਚ ਇੰਪੋਰਟੈਂਟ ਸਰ ਹੋਰ ਇੱਕ ਇਹ ਚੀਜ਼ ਹੈ ਕਿ ਜਿਵੇਂ ਦੇਖੋ ਵਪਾਰ ਹੈ, ਵਪਾਰ ਤਾਂ ਕਦੇ ਕਈ ਵਾਰੀ ਫੇਲ ਵੀ ਹੋ ਜਾਂਦਾ, ਉਹਦੇ ਕਈ ਕਾਰਨ ਹੋ ਸਕਦੇ ਆ, ਸਰਕਾਰ ਦੀਆਂ ਗਲਤ ਪਾਲਿਸੀਆਂ ਹੋ ਸਕਦੀਆਂ, ਕੋਈ ਕੁਦਰਤੀ ਆਫਤ ਹੋ ਸਕਦੀ ਹੈ। ਤਾਂ ਅਸੀਂ ਇਹਦੇ ਵਿੱਚ ਇਹ ਪ੍ਰੋਵੀਜ਼ਨ ਦਿੱਤੀ ਹੋਈ ਹੈ ਕਿ ਅਗਰ ਸਾਡਾ ਕਾਰੋਬਾਰ, ਕਿਸੇ ਵੀ ਵਪਾਰੀ ਦਾ ਕਾਰੋਬਾਰ ਅਗਰ ਫੇਲ ਹੁੰਦਾ ਇਹਨਾਂ ਕਾਰਨਾਂ ਕਰਕੇ, ਮਤਲਬ ਉਹ ਕਾਰਨ ਜਿਹੜੇ ਉਹ ਨਿਆਂਪੂਰਵਕ ਹੋਣੇ ਚਾਹੀਦੇ ਆ, ਤਾਂ ਉਹਦੇ ਲਈ ਇੱਕ ਕਮੇਟੀ ਬਣਾ ਕੇ ਸਰਕਾਰ ਉਹਨੂੰ ਵੈਰੀਫਾਈ ਕਰੇ ਔਰ ਉਹ ਅਗਰ ਲੱਗਦਾ ਹੈ ਵੀ ਇਹ ਬੰਦਾ ਵਾਕਈ ਹੀ ਜੈਨੂਅਨ ਹੈਗਾ, ਇਹਦਾ ਵਪਾਰ ਕਿਸੇ ਕਾਰਨਾਂ ਕਰਕੇ ਫੇਲ ਹੋਇਆ, ਤਾਂ ਉਹਦਾ ਜਿਹੜਾ ਕਰਜ਼ਾ ਹੈ ਉਹਨੂੰ ਮਾਫ ਕਰਕੇ ਔਰ ਉਹਨੂੰ ਦੁਬਾਰਾ ਕਰਜ਼ਾ ਦਿੱਤਾ ਜਾਵੇ। ਦੂਸਰਾ ਅਸੀਂ ਦੇਖੋ ਅਸੀਂ ਨਹੀਂ ਚਾਹੁੰਦੇ ਵੀ ਕਰਜ਼ਾ ਜਿਹੜਾ ਲਿਆ ਜਾਂਦਾ ਨਾ, ਉਹ ਐਕਚੁਅਲੀ ਵਪਾਰ ਕਰਨ ਵਾਸਤੇ ਲਿਆ ਜਾਂਦਾ ਔਰ ਵਪਾਰ 'ਚੋਂ ਜਿਹੜਾ ਲਾਭ ਹੁੰਦਾ ਉਹਦੇ 'ਚੋਂ ਉਹਨੂੰ ਮੋੜਨ ਦਾ ਇੱਕ ਪ੍ਰੋਵੀਜ਼ਨ ਹੁੰਦਾ ਔਰ ਅਸੀਂ ਵੀ ਇਹੀ ਚਾਹੁੰਦੇ ਹਾਂ, ਹਨਾ। ਪਰ ਜੇ ਕੁਝ ਇਸ ਤਰ੍ਹਾਂ ਦੀ ਸਥਿਤੀ ਆ ਜਾਂਦੀ ਹੈ ਵੀ ਉਹਨੂੰ ਮਾਫ ਕਰਨਾ ਪਵੇ, ਤਾਂ ਮੈਂ ਸਰਕਾਰ ਨੂੰ ਸਪੈਸ਼ਲੀ ਇੱਕ ਰਿਕੁਐਸਟ ਕਰਦੀ ਹਾਂ ਵੀ ਇਹਦੇ ਵਿੱਚ ਅਸੀਂ ਇੱਕ ਲਿਖਿਆ ਹੋਇਆ ਵੇਵ ਆਫ ਲੋਨ ਫੰਡ, ਸਰਕਾਰ ਵੱਲੋਂ ਇਸ ਤਰ੍ਹਾਂ ਦਾ ਇੱਕ ਟਰਸਟ ਬਣਾਇਆ ਜਾਵੇ ਜਿਹਦੇ ਤੋਂ ਹਰ ਸਾਲ 10 ਤੋਂ 20 ਕਰੋੜ ਜਾਂ ਕਰਜ਼ਿਆਂ ਦੇ ਰਾਸ਼ੀ ਦੀ ਅਨੁਸਾਰ ਕੁਝ ਰਾਸ਼ੀ ਰੱਖੀ ਜਾਵੇ ਔਰ ਉਹ ਜਿਹੜੀ ਰਾਸ਼ੀ ਦੇ ਵਿੱਚੋਂ ਇਸ ਤਰ੍ਹਾਂ ਦੇ ਜਿਹੜੇ ਕੇਸਿਸ ਆ ਉਹਨਾਂ ਦਾ ਕਰਜ਼ਾ ਵੀ ਮਾਫ ਕੀਤਾ ਜਾਵੇ। ਤਾਂ ਇਸ ਤਰ੍ਹਾਂ ਦੀਆਂ ਕੁਝ ਹੋਰ ਪ੍ਰੋਵੀਜ਼ਨਸ ਇਹਦੇ ਵਿੱਚ ਹੈਗੀਆਂ ਜਿਹੜੀਆਂ ਬਹੁਤ ਇੰਪੋਰਟੈਂਟ ਨੇ ਔਰ ਇਹਦੇ ਲਈ ਮੈਂ ਸਰਕਾਰ ਨੂੰ ਪਿਛਲੇ 3 ਸਾਲ ਤੋਂ ਤਾਂ ਡਿਸਕਸ਼ਨ ਹੋ ਹੀ ਰਹੀ ਹੈ, ਮੇਰੀਆਂ ਖੁਦ ਦੀਆਂ ਮੀਟਿੰਗਸ ਹੋਈਆਂ ਨੇ। ਈਵਨ ਹੁਣ ਪਿਛਲੇ 3 ਮਹੀਨਿਆਂ ਤੋਂ ਸਮਾਜਿਕ ਭਲਾਈ ਮੰਤਰਾਲਿਆ ਵੱਲੋਂ ਡਾਇਰੈਕਸ਼ਨ ਮਿਲਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹ ਖਰੜਾ ਹੈਗਾ ਪ੍ਰਿੰਸੀਪਲ ਸੈਕਟਰੀ, ਮੁੱਖ ਸਕੱਤਰ ਨੂੰ ਭੇਜਿਆ ਸੀ ਉਹਨਾਂ ਦੇ ਕਹਿਣ ਤੇ ਵੀ ਸਾਡੇ ਨਾਲ ਇਹਦੇ ਤੇ ਡਿਸਕਸ਼ਨ ਹੋਏਗੀ। ਪੰਜਾਬ ਦੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਤੇ ਇਹਨਾਂ ਤੇ ਵਿਚਾਰ ਹੋਇਆ ਇਸ ਤੇ, ਤੇ ਅਸੀਂ ਸਾਰਾ ਪੰਜਾਬ ਚਾਹੁੰਦੇ ਹਾਂ ਵੀ ਇਹ ਲਾਗੂ ਹੋਵੇ। ਤਾਂ ਅਸੀਂ ਉਹਨਾਂ ਤੋਂ ਮੀਟਿੰਗਸ ਲਈ ਕਹਿ ਰਹੇ ਹਾਂ ਵੀ ਸਾਡੇ ਨਾਲ ਗੱਲਬਾਤ ਕਰੋ, ਸਾਡੇ ਨਾਲ ਇਹਦੇ ਤੇ ਡਿਸਕਸ਼ਨ ਕਰੋ ਔਰ ਇਹਨੂੰ ਜਲਦ ਤੋਂ ਜਲਦ ਵਿਧਾਨ ਸਭਾ ਦੇ ਵਿੱਚ ਏਜੰਡਾ ਲਿਆ ਕੇ ਇਹਨੂੰ ਲਾਗੂ ਕਰੋ। ਪਰ ਸਰਕਾਰ ਨੇ ਹੁਣ ਤੱਕ ਸਾਨੂੰ ਕੋਈ ਟਾਈਮ ਨਹੀਂ ਦਿੱਤਾ। ਮੈਨੂੰ ਮੰਤਰਾਲੇ ਤੋਂ ਹਾਲੇ ਤੱਕ ਕੋਈ ਕਾਲ ਨਹੀਂ ਆਈ ਹੈ। ਮੇਰੀ ਪਰਸੋਂ ਵੀ ਗੱਲ ਹੋਈ ਹੈ, ਉਸ ਤੋਂ ਪਹਿਲਾਂ ਵੀ ਲਗਾਤਾਰ ਮੇਰੀ ਗੱਲ ਹੋ ਰਹੀ ਹੈ, ਲੇਕਿਨ ਉਹ ਹਮੇਸ਼ਾ ਹੀ ਕਹਿੰਦੇ ਨੇ ਮੈਡਮ ਨੈਕਸਟ ਵੀਕ ਤੁਹਾਨੂੰ ਟਾਈਮ ਮਿਲੇਗਾ। ਤੇ ਇਸ ਮਾਧਿਅਮ ਰਾਹੀਂ, ਤੁਹਾਡੇ ਰਾਹੀਂ ਮੈਂ ਸਰਕਾਰ ਤੱਕ ਇਹ ਅਪੀਲ ਕਰਦੀ ਹਾਂ ਵੀ ਪਲੀਜ਼ ਸਾਨੂੰ ਟਾਈਮ ਦਿਓ। ਅਸੀਂ ਪੰਜਾਬ ਲੈਵਲ ਦੇ ਕੁਝ ਜਿਹੜੇ ਸਾਡੇ ਜਥੇਬੰਦੀਆਂ ਨੇ ਉਹ ਤੁਹਾਡੇ ਨਾਲ ਮਿਲਣਾ ਚਾਹੁੰਦੀਆਂ ਨੇ ਔਰ ਗੱਲਬਾਤ ਅਸੀਂ ਕਰੀਏ ਔਰ ਇਸ ਨੂੰ ਲਾਗੂ ਕੀਤਾ ਜਾਵੇ।
ਇੱਕ ਮੈਂ ਤੁਸੀਂ ਸ਼ਾਇਦ ਤੁਹਾਡੇ ਨੌਲੇਜ ਵਿੱਚ ਹੋਵੇ, ਜਿਹੜਾ ਮਨਰੇਗਾ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਖਾਸ ਕਰਕੇ ਉੱਥੇ ਕੰਮ ਕਰਦੀਆਂ ਨੇ, ਇੱਕ ਤਾਂ ਉਹਨਾਂ ਦੀ ਜਿਹੜੀ ਦਿਹਾੜੀ ਹੈ ਉਹ ਕਿੰਨੀ ਹੈ, ਦੂਜਾ ਇਹ ਹੈ ਕਿ ਬਈ ਉਹਦੇ ਵਿੱਚ ਕੁਛ ਜਿਹੜੀਆਂ ਪੰਚਾਇਤਾਂ ਨੇ, ਸਰਪੰਚ ਕੋ ਜਿਹੜੇ ਇੰਪਲਾਈਜ਼ ਵੀ ਨੇ, ਸਾਨੂੰ ਜਾਣਕਾਰੀ ਸਾਨੂੰ ਮਿਲੀ ਹੈ ਉਹਨਾਂ ਨੂੰ ਵੀ ਜਦ ਕਿ ਉਹ ਕੰਮ ਤੇ ਨਹੀਂ ਜਾਂਦੇ ਹੈਗੇ, ਮਤਲਬ ਉਹਨਾਂ ਦੇ ਨਾਂ ਲਿਖੇ ਜਾਂਦੇ ਆ, ਤੇ ਇਹਦੇ ਬਾਰੇ ਤੁਸੀਂ ਵੈਰੀਫਾਈ ਕਰਕੇ ਕੁਝ ਕਰ ਸਕਦੇ ਹੋ?
ਸਰ, ਐਕਚੁਅਲੀ ਮੈਨੂੰ ਮਨਰੇਗਾ ਬਾਰੇ ਕੋਈ ਬਹੁਤ ਜ਼ਿਆਦਾ ਇਸ ਮੁੱਦੇ ਬਾਰੇ ਨਹੀਂ ਪਤਾ, ਪਰ ਜੋ ਮੇਰੇ ਸੁਣਨ ਦੇ ਵਿੱਚ ਆਇਆ ਔਰ ਜੋ ਨਿਊਜ਼ 'ਚ ਆਉਂਦਾ ਕਿ ਕਾਫੀ ਜ਼ਿਆਦਾ ਫੇਕ ਅਟੈਂਡੈਂਸ ਲੱਗ ਰਹੀਆਂ ਨੇ ਉੱਥੇ, ਔਰ ਜਿਹੜੇ ਸਰਪੰਚ ਜਾਂ ਜਿਹੜਾ ਵੀ ਉੱਥੋਂ ਦਾ ਅਧਿਕਾਰੀ ਹੁੰਦੇ ਆ, ਉਹ ਆਪਣੇ ਹੀ ਕਿਸੇ ਬੰਦੇ ਦੀ, ਈਵਨ ਕਈ ਤਾਂ ਬੰਦੇ ਮਰੇ ਹੋਏ ਹੀ ਨੇ, ਮਤਲਬ ਉਹ ਬੰਦੇ ਇਸ ਦੁਨੀਆ 'ਚ ਵੀ ਹੈ ਨਹੀਂ, ਉਹਨਾਂ ਦੀ ਵੀ ਅਟੈਂਡੈਂਸ ਲੱਗੀ ਔਰ ਉਹਨਾਂ ਨੂੰ ਮਨਰੇਗਾ ਦੇ ਥਰੂ ਜਿਹੜਾ ਪੈਸਾ ਮਿਲ ਰਿਹਾ।
ਹਾਂਜੀ ਹਾਂਜੀ।
ਤਾਂ ਉੱਥੇ ਸਰਕਾਰ ਨੂੰ ਇਸ ਤੇ ਪੂਰੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਇੱਕ, ਔਰ ਉਹ ਦੇਖਣਾ ਚਾਹੀਦਾ ਕਿ ਐਕਚੁਅਲੀ ਇੱਕ ਉਹ ਅਨਸਕਿਲਡ ਵਰਕ ਹੈ, ਸਾਡਾ ਵਰਗ ਮੈਕਸਿਮਮ ਉਹਦੇ 'ਚ ਹੁੰਦਾ ਹੈਗਾ, ਤੇ ਉਹਦੇ ਵਿੱਚ ਵੀ ਅਗਰ ਸਾਨੂੰ ਕੰਮ ਨਹੀਂ ਮਿਲ ਰਿਹਾ ਤਾਂ ਫਿਰ ਤਾਂ ਸਾਨੂੰ ਕੰਮ ਹੀ ਨਹੀਂ ਮਿਲਣਾ ਕਿਤੇ। ਤੇ ਉੱਥੇ ਜਿਹੜੀ ਹੈ ਇਹਨਾਂ ਚੀਜ਼ਾਂ ਤੇ।
ਨਹੀਂ, ਜਦੋਂ ਤੁਸੀਂ ਇੰਨੀ ਮਿਹਨਤ ਕਰਦੇ ਹੋ, ਤੁਸੀਂ ਮੰਤਰੀਆਂ ਨਾਲ ਵੀ ਮੀਟਿੰਗਾਂ ਕਰਦੇ ਹੋ, ਸਾਰਾ ਕੁਝ, ਜਦ ਕਿ ਤੁਹਾਨੂੰ ਨੌਲੇਜ ਵੀ ਹੈ ਇਸ, ਤੁਸੀਂ ਆਪ ਖੁਦ ਕਹਿ ਰਹੇ ਆ, ਪਰ ਇਹ ਤੁਸੀਂ ਪੁਆਇੰਟ ਕਿਉਂ ਨਹੀਂ ਪੁੱਟ ਕੀਤਾ?
ਨਹੀਂ ਸਰ, ਐਕਚੁਅਲੀ ਮੈਂ ਤੁਹਾਨੂੰ ਹਲੇ ਸਿਰਫ, ਮੇਰੇ ਹਲੇ ਬਹੁਤ ਸਾਰੇ ਪੁਆਇੰਟਸ ਪਏ ਨੇ, ਮੈਂ ਸਿਰਫ ਹਲੇ ਤੁਹਾਨੂੰ ਇੱਕ ਡਰਾਫਟ ਬਾਰੇ ਦੱਸਿਆ। ਉਸ ਤੋਂ ਬਿਨਾਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਰਕਾਰ ਨੂੰ ਅਸੀਂ ਮੰਤਰਾਲੇ ਤੋਂ ਸਾਨੂੰ ਡਾਇਰੈਕਸ਼ਨ ਮਿਲਣ ਤੋਂ ਬਾਅਦ ਜਿਹੜਾ ਅਸੀਂ ਮੁੱਖ ਸਕੱਤਰ ਨੂੰ ਲੈਟਰ ਲਿਖਿਆ, ਉਹਦੇ ਵਿੱਚ ਅਸੀਂ 7 ਮੁੱਦਿਆਂ ਦਾ ਜ਼ਿਕਰ ਕੀਤਾ। ਉਹਦੇ ਵਿੱਚ ਇੱਕ ਮੁੱਦਾ ਤਾਂ ਸੀਗਾ ਸਾਡਾ ਇਹ ਡਰਾਫਟ ਲਾਗੂ ਹੋਣਾ ਚਾਹੀਦਾ। ਦੂਸਰਾ ਮੁੱਦਾ ਸੀ ਉਹਦੇ 'ਚ ਇਹ ਲਿਖਿਆ ਵੀ ਜਿਹੜੇ ਕਰਜ਼ੇ ਮਾਫ ਕੀਤੇ ਗਏ ਨੇ ਉਹਦੇ ਸਿਰਫ 4700 ਕੁਛ ਲੋਕ ਕਵਰ ਹੁੰਦੇ ਨੇ, ਤੇ ਜਿਹੜੀ ਸਾਡੀ ਜਨਸੰਖਿਆ ਹੈਗੀ ਹੈ ਉਹ 1 ਕਰੋੜ ਤੋਂ ਵੀ ਉੱਪਰ ਹੈ, ਔਰ ਅਗਰ ਅਸੀਂ ਉਹਨੂੰ BC ਨੂੰ ਰਲਾਈਏ ਤਾਂ ਅਸੀਂ 2 ਕਰੋੜ ਤੋਂ ਉੱਪਰ ਜਾਂਦੇ ਹਾਂ। ਤਾਂ ਅਸੀਂ SC ਔਰ BC ਦੇ ਸਾਰੇ ਕਰਜ਼ੇ ਮਾਫੀ ਦੀ ਗੱਲ ਕੀਤੀ ਹੈ, ਜਿਹਦੇ ਸਪੈਸ਼ਲੀ ਜਿਹੜਾ ਸਾਡਾ ਮਜ਼ਦੂਰ ਵਰਗ ਹੈ ਉਹਦੇ ਜਿਹੜੇ ਕਰਜ਼ੇ ਨੇ, ਉਹ ਕਰਜ਼ੇ ਵੀ ਉਹਨਾਂ ਦੇ ਪਤਾ ਕਿੱਦਾਂ, ਜਿਵੇਂ ਪ੍ਰਾਈਵੇਟ ਕੰਪਨੀਆਂ ਤੋਂ ਉਹਨਾਂ ਨੇ 10,000 ਰੁਪਇਆ ਲਿਆ ਕਿਸੇ ਲੇਡੀਜ਼ ਨੇ, ਉਹਦਾ ਹੁਣ ਲੱਖ ਰੁਪਇਆ ਬਣਿਆ ਪਿਆ ਪੈਨਲਟੀ ਲਗਾ ਕੇ, ਤੇ ਉਹ ਗਰੀਬ ਬੰਦਾ ਕਿੱਥੋਂ ਦੇਊਗਾ 90,000 ਦੀ ਪੈਨਲਟੀ? ਤਾਂ ਜਿਹੜੇ ਮਜ਼ਦੂਰ ਵਰਗ ਦੇ ਕਰਜ਼ੇ ਨੇ ਉਹ ਪਹਿਲ ਦੇ ਆਧਾਰ ਤੇ ਜਿਹੜੇ ਮਾਫ ਕੀਤੇ ਜਾਣ।
ਦੇਖੋ, ਇਹ ਜਿਹੜੇ ਕਰਜ਼ੇ ਦੀ ਗੱਲ ਹੈ, ਇਹ ਕੋਈ ਸਰਕਾਰ ਵੱਲੋਂ ਤਾਂ ਕਰਜ਼ਾ ਜਿਹੜਾ ਇਹਨਾਂ ਨੂੰ ਮਜ਼ਦੂਰਾਂ ਨੂੰ ਬੜਾ ਔਖਾ ਮਿਲਦਾ, ਕਿਉਂਕਿ ਰਜਿਸਟਰੀਆਂ ਮੰਗਦੇ, ਹੋਰ ਬੈਂਕ ਜਿਹੜੇ ਸਰਕਾਰੀ 'ਚ, ਇਹ ਪ੍ਰਾਈਵੇਟ ਲਏ ਜਾਂਦੇ ਜੀ ਇਹਨਾਂ ਕੋਲ, ਮਤਲਬ ਪ੍ਰਾਈਵੇਟ ਹੁਣ ਕਿਵੇਂ ਮੁਆਫ ਕਰ ਸਕਦਾ ਜੀ?
ਸਰ ਦੇਖੋ, ਜਿਹੜੇ ਤੁਸੀਂ ਗੱਲ ਕੀਤੀ ਇਕੱਲਾ ਮਜ਼ਦੂਰ ਵਰਗ ਹੀ ਨਹੀਂ ਆ, ਅਗਰ ਮੈਂ ਪੂਰੇ ਵਰਗ ਦੀ ਗੱਲ ਕਰਾਂ ਨਾ, ਮਜ਼ਦੂਰ ਨੂੰ ਤਾਂ ਮਤਲਬ ਐਂਟਰੀ ਨਹੀਂ ਅਲਾਓ ਹੈਗੀ ਬੈਂਕ ਦੇ ਵਿੱਚ। ਤਾਂ ਜਿਹੜੀ ਮੈਂ ਗੱਲ ਕਰਾਂ ਪੂਰੇ ਵਰਗ ਦੀ, ਤਾਂ ਸਾਡਾ ਜਿਹੜਾ ਵਰਗ ਹੈ ਉਹਨੂੰ ਬੈਂਕ ਦੇ ਵੱਲੋਂ ਕਰਜ਼ੇ ਬਹੁਤ ਘੱਟ ਦਿੱਤੇ ਜਾਂਦੇ, ਬਹੁਤ ਹੀ ਘੱਟ ਮਤਲਬ। ਔਰ ਉੱਥੇ ਕਿਉਂਕਿ ਸਾਡੇ ਕੋਲ ਇੰਨੇ ਸੰਸਾਧਨ ਹੀ ਨਹੀਂ ਆ, ਉਹਨਾਂ ਨੇ ਤਾਂ ਪੂਰਾ ਇੱਕ ਉਹਨਾਂ ਦਾ ਇੱਕ ਆਪਣਾ KYC ਹੈ ਜਿਹੜਾ ਪੂਰਾ ਕਰਨਾ ਹੈਗਾ। ਚਾਹੇ ਮੈਂ ਜਾਣਦੀ ਹਾਂ ਵੀ ਸਰਕਾਰ ਦੀਆਂ ਬਹੁਤ ਸਾਰੀਆਂ ਸੈਂਟਰ ਗਵਰਨਮੈਂਟ ਦੀਆਂ ਸਕੀਮਸ ਨੇ ਜਿਹੜੀਆਂ ਵਿਦਆਊਟ ਕੋਲੈਟਰਲ ਜਿਹੜੀਆਂ ਕਰਜ਼ੇ ਪ੍ਰੋਵਾਈਡ ਕਰਦੀਆਂ, ਪਰ ਸਾਡੇ ਉਹ ਜਿਹੜੇ ਬੈਂਕਸ ਨੇ ਉਹ ਕਹਿੰਦੇ, ਉਹ ਮਨਾ ਕਰ ਦਿੰਦੇ ਆ। ਉਹ ਕਹਿੰਦੇ ਜੀ ਅਸੀਂ ਤਾਂ ਆਪਣੀ ਸਟੇਬਿਲਿਟੀ ਦੇਖਣੀ ਹੈ ਨਾ, ਅਸੀਂ ਰਿਕਵਰੀ ਕਰਨੀ ਹੈ, ਅਸੀਂ ਇਹ ਆ। ਉਹਨਾਂ ਕੋਲ ਬਹੁਤ ਸਾਰੇ ਇੱਦਾਂ ਦੇ ਬਹਾਨੇ ਹੁੰਦੇ ਆ ਜਾਂ ਕਹਿ ਲਓ ਮਤਲਬ ਉਹਨਾਂ ਨੇ ਡਿਨਾਈ ਕਰਨਾ ਹੁੰਦਾ। ਤੇ ਸਾਡੇ ਵਰਗ ਨੂੰ, ਮਜ਼ਦੂਰ ਵਰਗ ਨੂੰ ਤਾਂ ਛੱਡੋ ਜੀ, ਸਾਡੇ ਵਰਗ ਨੂੰ ਕਰਜ਼ੇ ਮਿਲਦੇ ਹੀ ਨਹੀਂ ਬੈਂਕਾਂ ਤੋਂ। ਐਸ ਕਰਕੇ ਅਸੀਂ ਇਹ ਗੱਲ ਕਰ ਰਹੇ ਹਾਂ।
ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਮਸਲਿਆਂ ਤੇ ਤੁਹਾਡਾ ਸਮਾਜ ਪ੍ਰਤੀ ਚੱਲ ਰਿਹਾ ਹੈਗਾ ਜੋ ਵੀ ਕਰ ਰਹੇ ਹੋ ਸਮਾਜ?
ਹਾਂ ਸਰ, ਇੱਕ ਤਾਂ ਅਸੀਂ ਕਰਜ਼ੇ ਮਾਫੀ ਦੀ ਗੱਲ ਕਰ ਰਹੇ, ਦੂਸਰਾ ਜਿਹੜਾ ਬਹੁਤ ਹੀ ਮਹੱਤਵਪੂਰਨ ਮੁੱਦਾ ਹੈ, ਉਹ ਹੈ ਕਿ ਸਾਡਾ ਯੂਥ ਜਿਹੜਾ ਬਹੁਤ ਹੀ ਜ਼ਿਆਦਾ ਬੇਰੋਜ਼ਗਾਰ ਹੈ ਔਰ ਸਾਡੇ ਐਸਸੀ ਔਰ ਬੀਸੀ ਵਰਗ ਨੂੰ ਤਾਂ ਵੈਸੇ ਹੀ ਸਾਡੀ ਕੋਈ ਜਿਹੜੀ ਪ੍ਰਤੀਨਿਧਤਾ ਹੈ, ਜਿਹੜਾ ਕੋਈ ਰਿਪਰੈਜ਼ੈਂਟੇਸ਼ਨ ਹੈ, ਗਵਰਨਮੈਂਟ ਜੌਬਸ ਦੇ ਵਿੱਚ ਨਹੀਂ ਹੈਗਾ, ਕਿਉਂਕਿ ਰਿਜ਼ਰਵੇਸ਼ਨ ਇੱਕ ਨਾਂ ਦਾ ਹੈ। ਵੈਸੇ ਜਿਹੜਾ ਸਾਨੂੰ ਰਿਜ਼ਰਵੇਸ਼ਨ ਉਹ ਪ੍ਰੋਪਰ ਨਹੀਂ ਮਿਲ ਰਿਹਾ। ਕੁਛ ਤਾਂ ਚੋਰ ਰਿਜ਼ਰਵੇਸ਼ਨ, ਜਿਹੜੇ ਚੋਰ ਹੈਗੇ ਸੀ ਰਿਜ਼ਰਵੇਸ਼ਨ ਦੇ, ਉਹ ਲੈ ਗਏ, ਕੁਛ ਆਊਟਸੋਰਸਿੰਗ ਹੋ ਗਈ ਹੈ, ਠੀਕ ਹੈ, ਪ੍ਰਾਈਵੇਟੇਸ਼ਨ ਚੱਲ ਰਿਹਾ। ਸਾਨੂੰ ਮੈਨੂੰ ਲੱਗਦਾ 0.0% ਸਮਥਿੰਗ ਰਿਜ਼ਰਵੇਸ਼ਨ ਮਿਲਦਾ। ਤਾਂ ਅਸੀਂ ਇਹ ਚਾਹੁੰਦੇ ਹਾਂ, ਮੈਂ ਸਰਕਾਰ ਨੂੰ ਅਪੀਲ ਕਰਦੀ ਹਾਂ ਔਰ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇਹ ਅਪੀਲ ਕਿਤੇ ਸੁਣਾਈ ਦੇਵੇ ਤਾਂ ਮੈਂ ਉਹਨਾਂ ਨੂੰ ਕਿ ਜਿੰਨੀਆਂ ਵੀ ਹੁਣ ਤੱਕ ਦੀਆਂ ਐਸਸੀ ਬੀਸੀ ਦੀਆਂ ਪੋਸਟਾਂ ਖਾਲੀ ਪਈਆਂ ਨੇ ਜਿਹੜੇ ਵੀ ਵਿਭਾਗ ਦੇ ਵਿੱਚ, ਉਹ ਸਾਰੀਆਂ ਜਿਹੜੀਆਂ ਨੇ ਓਪਨ ਕੀਤੀਆਂ ਜਾਣ, ਉਹ ਵੈਕੈਂਸੀਆਂ ਲਿਆਂਦੀਆਂ ਜਾਣ, ਤਾਂ ਕਿ ਜਿੰਨਾ ਵੀ ਯੂਥ ਵਰਗ ਹੈ, ਉਹ ਪੜ੍ਹਿਆ ਲਿਖਿਆ ਵਰਗ ਹੈ, ਉਹ ਕਿਤੇ ਨਾ ਕਿਤੇ ਉੱਥੇ ਹੋਵੇ ਔਰ ਪੰਜਾਬ ਦੀ ਤਰੱਕੀ ਦੇ ਵਿੱਚ ਸਾਡਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਅਸੀਂ ਆਪਣਾ ਦੇ ਸਕੀਏ।
ਤੁਸੀਂ ਐਸਸੀ ਫੇਕ ਜਿਹੜੇ ਸਰਟੀਫਿਕੇਟ ਬਣੇ ਹੋਏ ਆ, ਉਹ ਕਹਿ ਰਹੇ ਵੀ ਜਨਰਲ ਕੈਟਾਗਰੀ ਵੀ ਉਹਨਾਂ ਤੋਂ ਲੈ ਰਹੀ। ਚੋਰ ਫੜੋ ਮੋਰਚਾ ਜਿਹੜਾ ਬਲਵਿੰਦਰ ਸਿੰਘ ਪ੍ਰਧਾਨ ਜੀ ਨੇ ਕੁੰਬੜਾ ਸਾਹਿਬ ਦੇ, ਉਹਦੀ ਅਗਵਾਈ 'ਚ ਲੱਗਿਆ ਹੋਇਆ, ਤੁਸੀਂ ਉਹ 'ਚ ਯੋਗਦਾਨ ਪਾ ਕੇ ਆਪਣੇ ਮਸਲੇ ਹੱਲ ਕਿਉਂ ਨਹੀਂ ਕਰਾਉਂਦੇ?
ਸਰ ਦੇਖੋ, ਅਸੀਂ ਜਿਹੜਾ ਚੋਰ ਫੜੋ ਰਿਜ਼ਰਵੇਸ਼ਨ ਮੋਰਚਾ ਇੱਕ ਪਾਰਟਿਕੂਲਰ ਇੱਕ ਮਤਲਬ ਚੋਰ ਰਿਜ਼ਰਵੇਸ਼ਨ ਚੋਰ ਤੇ ਹੈ, ਠੀਕ ਹੈ, ਉਹਦੇ 'ਚ ਸਾਡਾ ਬੜਾ ਯੋਗਦਾਨ ਰਿਹਾ। ਉਸ ਤੋਂ ਪਹਿਲਾਂ ਵੀ ਜਿਹੜਾ ਮੋਰਚਾ ਲੱਗਿਆ ਸੀ, ਉਹਦੇ 'ਚ ਵੀ ਮੇਰੀ ਪੂਰੀ ਫੈਮਿਲੀ ਇਨਵੋਲਵ ਹੈਗੀ ਸੀ। ਈਵਨ ਸਰਬਜੀਤ ਅੰਕਲ ਜੀ ਨਾਲ ਖੜੇ ਨੇ, ਉਹ ਉਹਨਾਂ ਨੂੰ ਪਤਾ ਹੈਗਾ। ਇਸ ਮੋਰਚੇ 'ਚ ਵੀ ਜਿਸ ਦਿਨ ਇਹ ਮੋਰਚਾ ਲੱਗਿਆ ਸੀ, ਉਸ ਦਿਨ ਵੀ ਅਸੀਂ ਇੱਥੇ ਹੀ ਸੀਗੇ, ਪਰ ਉਹ ਇੱਕ ਪਾਰਟਿਕੂਲਰ ਮਸਲੇ ਤੇ ਹੈ ਤੇ ਅਸੀਂ ਇੱਕ ਇਹ ਜਿਹੜਾ ਮਸਲਾ ਹੈਗਾ, ਇਹ ਕੁਝ ਵਰਗ ਨੂੰ ਕਵਰ ਕਰਦਾ। ਜਿਹੜੇ ਅਸੀਂ 6-7 ਮੁੱਦੇ ਲੈ ਕੇ ਚੱਲੇ ਆ, ਉਹ ਪੂਰੇ ਵਰਗ ਨੂੰ ਕਵਰ ਕਰਦੇ ਆ, ਜਿਹੜੇ ਮੈਂ ਤੁਹਾਨੂੰ ਅੱਗੇ ਦੱਸਦੀ ਆ ਵੀ ਹੋਰ ਕਿਹੜੇ ਮੁੱਦੇ ਨੇ। ਸਰ, ਇੱਕ ਮੁੱਦਾ ਸਾਡਾ ਹੈਗਾ ਸਕਾਲਰਸ਼ਿਪ ਦਾ। ਸਾਡੇ ਜਿਹੜੇ ਬੱਚੇ ਨੇ, ਉਹ ਸਾਡੇ ਕੋਲ ਓਨੇ ਸੰਸਾਧਨ ਹੈ ਨਹੀਂਗੇ ਵੀ ਅਸੀਂ ਹਾਇਰ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਪਾ ਸਕੀਏ, ਹਨਾ, ਕਿਉਂਕਿ ਪ੍ਰਾਈਵੇਟੇਸ਼ਨ ਹੋ ਰਿਹਾ ਤੇ ਜਿਹੜੀ ਐਜੂਕੇਸ਼ਨ ਆ ਬਹੁਤ ਹੀ ਜ਼ਿਆਦਾ ਮਹਿੰਗੀ ਕੀਤੀ ਜਾ ਰਹੀ ਹੈ ਔਰ ਜਿਹੜੇ ਵੀ ਚੀਜ਼ ਮਹਿੰਗੀ ਕੀਤੀ ਜਾ ਰਹੀ ਹੈ, ਉਹਦਾ ਸਿੱਧਾ ਸਿੱਧਾ ਕੰਸਰਨ ਹੁੰਦਾ ਕਿ ਸਾਡਾ ਜਿਹੜਾ ਵਰਗ ਹੈ ਉਹ ਬਾਹਰ ਕੱਢਿਆ ਜਾ ਰਿਹਾ ਉਸ ਤੋਂ। ਤਾਂ ਜਿਹੜਾ ਸਕਾਲਰਸ਼ਿਪ ਦਾ ਮੁੱਦਾ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮੁੱਦਾ ਬੜਾ ਗਰਮਾਇਆ ਸੀ ਔਰ ਪਿਛਲੇ ਕੁਝ ਟਾਈਮ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਮਿਸਟਰ ਦੀ ਅਗਵਾਈ ਹੇਠ ਔਰ ਪਲੱਸ ਉਹਨਾਂ ਦੀ ਟੀਮ ਨੇ ਇੱਕ ਬਹੁਤ ਵੱਡਾ ਧਰਨਾ 106 ਦਿਨ ਚੱਲਿਆ ਸੀ। ਹਾਈ ਕੋਰਟ ਦੇ ਵਿੱਚ ਵੀ ਮਿਸਟਰ ਰਕੇਸ਼ ਜੀ ਵੱਲੋਂ ਅਪੀਲ ਕੀਤੀ ਗਈ ਸੀ ਔਰ ਉਹਦੇ ਤੇ ਫੈਸਲਾ ਵੀ ਆਇਆ ਸੀ। ਉਹਦੇ ਬਾਵਜੂਦ ਵੀ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਕਾਲਜ ਦੇ ਵਿੱਚ ਬੱਚਿਆਂ ਨੂੰ ਵਜ਼ੀਫਾ ਨਹੀਂ ਮਿਲ ਰਿਹਾ ਔਰ ਸਾਡੇ ਬੱਚਿਆਂ ਨੂੰ ਸਰਟੀਫਿਕੇਟਸ ਨਹੀਂ ਮਿਲ ਰਹੇ, ਉਹਨਾਂ ਤੋਂ ਫੀਸਾਂ ਲਈਆਂ ਜਾ ਰਹੀਆਂ ਨੇ। ਤੇ ਮੈਂ ਫਿਰ ਦੁਬਾਰਾ ਸਰਕਾਰ ਨੂੰ ਰਿਕੁਐਸਟ ਕਰਦੀ ਹਾਂ ਵੀ ਇਹਦੇ ਤੇ ਸਖਤੀ ਦੇ ਨਾਲ ਜਿਹੜੇ ਆ ਐਕਸ਼ਨ ਲਏ ਜਾਣ, ਹਰ ਕਾਲਜ ਨੂੰ ਇੱਕ ਨੋਟੀਫਿਕੇਸ਼ਨ ਦਿੱਤਾ ਜਾਵੇ ਵੀ ਉਹ ਇਹਨਾਂ ਸਕਾਲਰਸ਼ਿਪ ਨੂੰ ਜਿਹੜੇ ਆ ਬੱਚਿਆਂ ਨੂੰ ਪ੍ਰੋਵਾਈਡ ਕਰਨ ਜਾਂ ਜੋ ਵੀ ਇਹਨਾਂ ਦੀ ਫਾਰਮੈਲਿਟੀਜ਼ ਹੈਗੀ ਔਰ ਉਹਨਾਂ ਦੀ ਐਜੂਕੇਸ਼ਨ ਕਿਸੇ ਤਰੀਕੇ ਨਾਲ ਨਾ ਰੁਕੇ ਔਰ ਉਹਨਾਂ ਤੋਂ ਫੀਸਾਂ ਬਿਲਕੁਲ ਨਾ ਲਈਆਂ ਜਾਣ।
ਇੱਕ ਮੈਡਮ ਹੋਰ ਸਵਾਲ ਹੈਗਾ ਰਿਜ਼ਰਵੇਸ਼ਨ ਨੂੰ ਲੈ ਕੇ, ਜਿਹੜਾ ਤੁਸੀਂ ਗੱਲ ਕੀਤੀ ਹੈ, ਇਹਦੇ ਵਿੱਚ ਜਿੱਥੋਂ ਤੱਕ ਲੱਗਦਾ ਕਿ 25% ਜਾਂ 20% ਲੋਕ ਹੀ ਬਾਰ-ਬਾਰ ਰਿਜ਼ਰਵੇਸ਼ਨ ਦਾ ਫਾਇਦਾ ਲੈ ਰਹੇ ਨੇ, 75% ਇਸ ਉਹਦੇ ਤੋਂ ਵਾਂਝੇ ਨੇ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਕਿਸੇ ਤਰੀਕੇ ਜਿਹੜੀ ਕੇਂਦਰ ਸਰਕਾਰ ਦੀ ਕਰੀਮੀ ਲਹਿਰ ਦੀ ਉਹ ਹੈਗੀ ਹੈ, ਕਰੀਮੀ ਲੇਅਰ ਦੀ ਇੱਕ ਯੋਜਨਾ, ਉਹ ਕਾਮਯਾਬ ਹੈ ਤੇ ਹੋਣੀ ਚਾਹੀਦੀ ਹੈ, ਬਾਕੀ 75% ਨੂੰ ਵੀ ਉਹਦਾ ਫਾਇਦਾ ਮਿਲਣਾ ਚਾਹੀਦਾ?
ਨਾ ਕਿ 25% ਇੱਕ ਬਾਰ-ਬਾਰ ਲਈ ਜਾਣ।
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਪੰਜਾਬ ਦੇ ਵਿੱਚ ਜਿਹੜਾ ਹੈ 25% ਰਿਜ਼ਰਵੇਸ਼ਨ 2003 ਤੋਂ ਲਾਗੂ ਹੋਇਆ। ਉਸ ਤੋਂ ਪਹਿਲਾਂ ਤਾਂ ਸਾਨੂੰ ਇਹ ਕਾਗਜ਼ਾਂ ਦੇ ਵਿੱਚ ਲਾਗੂ ਹੀ ਨਹੀਂ, ਇਹ ਨਾਲੇ ਹੁਣ ਕਾਗਜ਼ਾਂ ਦੇ ਵਿੱਚ ਲਾਗੂ ਹੈ ਸਿਰਫ। ਉਹ ਵਿੱਚ ਜਿਹੜਾ ਰਾਜਕੁਮਾਰ ਵਰਸਿਸ ਗੁਗਲਾਨੀ ਦਾ ਸਟੇਟ ਪਿਆ, ਰਾਜਕੁਮਾਰ ਗੁਗਲਾਨੀ ਵਰਸਿਸ ਪੰਜਾਬ ਸਟੇਟ ਦਾ ਜਿਹੜਾ ਕੇਸ ਹੈ, ਉਹਦੇ ਥਰੂ ਇਹਨੂੰ ਲਾਗੂ ਕੀਤਾ ਗਿਆ ਸੀ, ਜਿਹੜੇ ਕਿ ਸਾਡੇ ਫਰੀਦਕੋਟ ਤੋਂ ਨੇ ਇਹ ਫੈਮਿਲੀ। ਔਰ ਇਹਦੇ ਵਿੱਚ ਵੀ ਹੁਣ ਇਹ ਸਾਨੂੰ ਪੂਰਾ ਰਿਜ਼ਰਵੇਸ਼ਨ ਹਲੇ ਵੀ ਨਹੀਂ ਮਿਲ ਰਿਹਾ। ਜਿਹੜਾ ਤੁਸੀਂ ਕਿਹਾ ਕਿ ਕੁਝ ਲੋਕਾਂ ਨੂੰ ਇਹਦਾ ਫਾਇਦਾ ਮਿਲ ਰਿਹਾ, ਐਕਚੁਅਲੀ ਸਾਡਾ ਵਰਗ ਜਿਹੜਾ ਨਾ ਹਲੇ ਇੰਨਾ ਅਵੇਅਰ ਨਹੀਂ ਹੋਇਆ। ਅਸੀਂ ਹਾਇਰ ਲੈਵਲ ਤੇ ਤਾਂ ਸਾਡੇ IPS, IAS, IPS ਜਾਂ PCS ਜਾਂ ਜੁਡੀਸ਼ਰੀ ਦੇ ਵਿੱਚ ਸਾਡੇ ਬੰਦੇ ਹੈ ਹੀ ਨਹੀਂਗੇ, ਅਸੀਂ ਤਾਂ ਬਹੁਤ ਘੱਟ ਹੈ ਉੱਥੇ। ਤਾਂ ਜਿਹੜੀ ਕ੍ਰੀਮੀ ਲੇਅਰ ਹੈ, ਉਹ ਸਾਡੇ ਵਰਗ ਲਈ ਹਲੇ ਕਿਤੇ ਨਾ ਕਿਤੇ ਸੂਟੇਬਲ ਨਹੀਂ ਕਰਦੀ, ਅਗਰ ਅਸੀਂ ਓਵਰਆਲ ਇੰਡੀਆ ਦੇ ਫੈਕਟਰਸ ਨੂੰ ਦੇਖੀਏ, ਉਹਦਾ ਸਰਵੇ ਕੀਤਾ ਜਾਵੇ। ਹਾਂ, ਇਹ ਹੋ ਸਕਦਾ ਕਿ ਮੈਂ ਆਪਣੇ ਵਰਗ ਨੂੰ ਵੈਸੇ ਬੇਨਤੀ ਕਰੂੰਗੀ ਕਿ ਜਿਹੜਾ ਕੋਈ ਸਮਰੱਥ ਪਰਿਵਾਰ ਹੈਗਾ, ਜਿਹਨੂੰ ਲੱਗਦਾ ਹੈ ਵੀ ਉਹ ਹੁਣ ਸਮਰੱਥ ਹੈਗਾ ਤੇ ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ
ਨਹੀਂ, ਆਪਣੇ ਤੌਰ ਤੇ ਤਾਂ ਕੋਈ ਨਹੀਂ। ਜਿਸ ਤਰ੍ਹਾਂ ਹੁਣ 34 MLA ਹੋ ਗਏ, 34 MLA ਇੱਕ ਵਾਰੀ ਬਣ ਗਏ ਤੇ ਉਹਦਾ ਫਾਇਦਾ ਲੈ ਗਏ, ਤਾਂ ਕੀ ਤੁਹਾਨੂੰ ਨਹੀਂ ਲੱਗਦਾ ਉਹਨਾਂ ਨੂੰ ਉਹ ਐਸਸੀ ਸਿਸਟਮ ਚੋਂ ਬਾਹਰ ਕੱਢ ਦੇਣਾ ਚਾਹੀਦਾ?
ਸਰ, ਜਿਹੜੇ 34 MLA ਹੈਗੇ ਨੇ, 34 ਨਹੀਂ, ਸੌਰੀ ਸਰ, 38 MLA ਹੈਗੇ ਨੇ ਅੱਜ ਪੰਜਾਬ ਦੇ ਵਿੱਚ ਐਸਸੀ ਵਰਗ ਤੋਂ, ਤਾਂ ਉਹਨਾਂ ਨੂੰ ਕੱਢਣਾ ਚਾਹੀਦਾ ਜਾਂ ਨਹੀਂ, ਇਹ ਤਾਂ ਦੇਖੋ ਜੀ ਸਰਕਾਰ ਦੀ ਡਿਪੈਂਡ ਕਰਦਾ ਨੀਤੀ ਤੇ। ਪਰ ਉਹ ਇੱਕ 10% ਦਾ, ਸੌਰੀ, ਰਿਜ਼ਰਵੇਸ਼ਨ ਦੀ ਪਾਲਿਸੀ ਦੇ ਅੰਡਰ ਆਏ ਨੇ ਤੇ ਉਹ ਰਿਜ਼ਰਵੇਸ਼ਨ ਜਿਹੜਾ 10 ਸਾਲਾਂ ਲਈ ਸੀ ਪੋਲੀਟੀਕਲ, ਲੇਕਿਨ ਉਹ ਰਿਜ਼ਰਵੇਸ਼ਨ ਚੱਲ ਤਾਂ ਰਿਹਾ, ਉਹਦੇ 'ਚ ਵੀ ਪੋਲੀਟੀਕਲ ਪਾਰਟੀਆਂ ਦਾ ਆਪਣਾ ਫਾਇਦਾ ਹੈ, ਕਿਉਂਕਿ ਜੇ ਉਹ ਕਿਤੇ ਨਾ ਕਿਤੇ ਉਸ ਰਿਜ਼ਰਵੇਸ਼ਨ ਨੂੰ ਖਤਮ ਕਰਦੀਆਂ ਤਾਂ ਉਹਨਾਂ ਨੂੰ ਜਿਹੜਾ ਵੋਟ ਬੈਂਕ ਹੈ ਐਸਸੀ ਦਾ, ਸ਼ਾਇਦ ਉਹਦਾ ਫਾਇਦਾ ਨਹੀਂ ਹੋਣਾਗਾ, ਇਸ ਕਰਕੇ ਉਹ ਖਤਮ ਨਹੀਂ ਕਰ ਰਹੀਆਂ। ਪਰ ਹਾਂ, ਉਹਨਾਂ MLAs ਔਰ ਉਹਨਾਂ ਰਿਪਰੈਜ਼ੈਂਟੇਟਿਵ ਨੂੰ ਸਾਡੀ ਇਹ ਬੇਨਤੀ ਹੈ ਵੀ ਜੇ ਤੁਸੀਂ ਸਾਡੇ ਸਮਾਜ ਦੇ ਨੁਮਾਇੰਦੇ ਬਣ ਕੇ ਗਏ ਹੋ ਤਾਂ ਉਹਨਾਂ ਮੁੱਦਿਆਂ ਤੇ ਲੜੋ, ਕਿਉਂਕਿ ਸਾਡੀ ਜਿਹੜੀ ਲੜਾਈ ਹੈ, ਜਿਹੜੀ ਬਾਬਾ ਸਾਹਿਬ ਦੀ ਲੜਾਈ ਸੀ, ਜਿਹੜੀ ਜੋਤੀਬਾ ਮਹਾਤਮਾ ਫੂਲੇ ਜੀ ਦੀ ਲੜਾਈ ਸੀ, ਉਹ ਨਿਆਂ ਦੀ ਲੜਾਈ ਸੀ। ਤੇ ਅਸੀਂ ਨਿਆਂ ਲਈ ਅਗਰ ਲੜ ਹੀ ਨਹੀਂ ਰਹੇ ਤਾਂ ਫਿਰ ਸਾਡੇ ਨੁਮਾਇੰਦੇ ਬਣਨ ਦਾ ਉਹਨਾਂ ਦਾ ਕੋਈ ਸਾਨੂੰ ਲਾਭ ਨਹੀਂ ਮਿਲ ਰਿਹਾ, ਤੇ ਅਗਲੀ ਵਾਰ ਫਿਰ ਉਹਨਾਂ ਨੂੰ ਜਨਤਾ ਆਪੇ ਦੱਸ ਦੇਗੀ।
ਆਮ ਦੇਖਣ ਚ ਆਇਆ, ਜੇ ਕੋਈ ਆਪਣੇ ਰਿਜ਼ਰਵੇਸ਼ਨ ਕੋਟੇ ਵਿੱਚੋਂ IPS ਬਣਦਾ, PCS ਬਣਦਾ ਜਾਂ ਕੋਈ ਹੋਰ ਕੁਝ ਬਣਦਾ, ਹਾਈ ਗਜ਼ਟਿਡ ਆਫੀਸਰ ਕੋਈ, ਉਹ ਮਤਲਬ ਆਪਣਾ ਗੋਤ ਹੀ ਬਦਲ ਲੈਂਦਾ ਤੇ ਰਿਜ਼ਰਵੇਸ਼ਨ ਦੀ ਗੱਲ ਵੀ ਨਹੀਂ ਕਰਦਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਨਸਲਟ ਫੀਲ ਕਰਦਾ ਕਿ ਉਹਨੂੰ ਕੋਈ ਐਸਸੀ ਕਹਿੰਦਾ ਜੀ।
ਇਨਸਲਟ ਫੀਲ ਕਰ।
ਸਰ ਦੇਖੋ, ਇਨਸਲਟ ਨਾ ਬੰਦਾ ਕਦੇ ਵੀ ਆਪਣੇ ਆਪ 'ਚ ਫੀਲ ਨਹੀਂ ਕਰਦਾ ਹੁੰਦਾ, ਇਨਸਲਟ ਹਮੇਸ਼ਾ ਉਹਨੂੰ ਫੀਲ ਕਰਵਾਈ ਜਾਂਦੀ ਹੁੰਦੀ ਹੈ। ਜਦੋਂ ਅਸੀਂ ਕਿਸੇ ਜਗ੍ਹਾ ਤੇ ਜਾਂਦੇ ਹਾਂ, ਅਗਰ ਸਾਨੂੰ ਕੋਈ ਇਹ ਬੰਦਾ ਪੁੱਛਦਾ ਵੀ ਹਾਂਜੀ ਤੇਰਾ ਸਰਨੇਮ ਕੀ ਹੈ, ਅਸੀਂ ਸਮਝ ਜਾਂਦੇ ਹਾਂ ਨਾ ਵੀ ਉਹ ਸਰਨੇਮ ਕਿਉਂ ਪੁੱਛ ਰਿਹਾ, ਤੇ ਉਹਦੇ ਪੁੱਛਣ ਦਾ ਕੋਈ ਕਾਰਨ ਵੀ ਹੁੰਦਾ। ਫਿਰ ਜੇ ਅਸੀਂ ਉਹਨੂੰ ਦੱਸ ਵੀ ਦਿੰਦੇ ਹਾਂ ਤੇ ਉਹਦੇ ਤੋਂ ਬਾਅਦ ਜੇ ਉਹਨੂੰ ਸਾਡੇ ਤੋਂ ਥੋੜ੍ਹਾ ਕਤਰਾਉਣ ਲੱਗ ਜੇ, ਸਾਨੂੰ ਉਹ ਥੋੜ੍ਹੀ ਨਫ਼ਰਤ ਕਰਨ ਲੱਗ ਜੇ, ਤਾਂ ਉਹ ਹੀਨ ਭਾਵਨਾ ਜਿਹੜੀ ਹੈ ਸਾਡੇ ਅੰਦਰ ਉਹਨੇ ਪੈਦਾ ਕੀਤੀ ਹੈ, ਮਤਲਬ ਕਿਸੇ ਨੇ ਪੈਦਾ ਕੀਤੀ ਹੈ, ਨਾ ਕਿ ਜਿਹੜੀ ਉਹ ਹੀਨ ਭਾਵਨਾ ਸਾਡੇ ਅੰਦਰ ਹੈਗੀ ਸੀ।
ਹੁਣ ਮੇਨ ਜਿਹੜਾ ਮੁੱਦਾ ਉਹੀ ਗੱਲ ਕਰਿਓ ਦੁਬਾਰਾ ਮੈਂ।
ਕਿਉਂਕਿ ਅਸੀਂ ਤਾਂ ਚਾਹੁੰਦੇ ਹੀ ਨਹੀਂ, ਅਸੀਂ ਕਿਉਂ ਛੁਪਾਈਏ? ਅਸੀਂ ਤਾਂ ਉਸ ਕੈਟਾਗਰੀ ਨਾਲ, ਉਸ ਵੰਸ਼ ਨਾਲ ਬਿਲੋਂਗ ਕਰਦੇ ਆ ਜਿੱਥੇ ਸਮਰਾਟ ਅਸ਼ੋਕ ਸੀ।
ਜਿੱਥੇ ਬਾਬਾ ਸਾਹਿਬ ਸੀ, ਜਿਨ੍ਹਾਂ ਦੇ ਲਿਖੇ ਸੰਵਿਧਾਨ ਦੇ ਅਨੁਸਾਰ ਦੇਸ਼ ਚੱਲ ਰਿਹਾ, ਜਿੱਥੇ ਮਹਾਤਮਾ ਬਾਈ ਫੂਲੇ ਜੀ ਸੀਗੇ, ਜਿਨ੍ਹਾਂ ਦੇ ਕਰਕੇ ਅੱਜ ਲੇਡੀਜ਼ ਨੂੰ ਸਿੱਖਿਆ ਮਿਲ ਰਹੀ ਹੈ, ਜਿਨ੍ਹਾਂ ਦੇ ਕਰਕੇ ਮਤਲਬ ਸਕੂਲ ਖੁੱਲੇ ਸੀ ਕੁੜੀਆਂ ਦੇ। ਅਸੀਂ ਤਾਂ ਉਸ ਵੰਸ਼ ਤੋਂ ਹੈ ਜਿੱਥੇ ਕਬੀਰ ਸਾਹਿਬ ਵਰਗੇ, ਗੁਰੂ ਰਵਿਦਾਸ ਜੀ ਵਰਗੇ, ਗੁਰੂ ਨਾਨਕ ਸਾਹਿਬ ਵਰਗੇ ਸੰਤ ਮਹਾਤਮਾਵਾਂ ਦਾ ਜਨਮ ਹੋਇਆ ਤੇ ਸਾਨੂੰ ਛੁਪਾਉਣ ਦੀ ਲੋੜ ਨਹੀਂ ਹੈ। ਪਰ ਸਮਾਜ ਸਾਨੂੰ ਇੰਨਾ ਕੁ ਮਤਲਬ ਡਿਗਾਉਣ ਦੀ ਕੋਸ਼ਿਸ਼ ਕਰਦਾ ਹੈ, ਇੰਨਾ ਕੁ ਸਾਨੂੰ
ਆਪਣੇ ਕਰਜ਼ੇ ਮਾਫ ਕੀਤੇ ਨੇ, ਇਸ ਬਾਰੇ ਤੁਸੀਂ ਸਰਕਾਰ ਨਾਲ ਗੱਲ ਕੀਤੀ ਹੈ, ਹੁਣ ਹੋਰ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਸਰਕਾਰ ਦੇ ਵਿਰੁੱਧ?
ਸਰ ਦੇਖੋ, ਪਹਿਲਾਂ ਤਾਂ ਅਸੀਂ ਸਰਕਾਰ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਵੀ ਜਿਹੜੇ ਬਾਕੀ ਦੇ 2020 ਤੋਂ ਬਾਅਦ ਦੇ ਜਿਹੜੇ ਕਰਜ਼ੇ ਆ, ਉਹ ਸਾਰੇ ਮਾਫ ਕੀਤੇ ਜਾਣ। ਇਹ ਡਰਾਫਟ ਜਿੰਨਾ ਜਲਦੀ ਹੋ ਸਕਦਾ ਲਾਗੂ ਕੀਤਾ ਜਾਵੇ। ਜਿਹੜੇ ਬਾਕੀ ਸਾਡੇ ਮੁੱਦੇ ਹੈਗੇ ਆ ਔਰ ਇਹ ਡਰਾਫਟ ਦੇ ਮੁੱਦੇ ਹੈਗੇ ਆ, ਇਹਨਾਂ ਤੇ ਸਾਡੇ ਨਾਲ ਇੱਕ ਵਾਰੀ ਗੱਲਬਾਤ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜੇ ਸਰਕਾਰ ਉਹਨਾਂ ਨੂੰ ਹੱਲ ਨਹੀਂ ਕਰਦੀ ਹੈ ਤਾਂ ਫਿਰ ਸਾਨੂੰ ਉਹਦੇ ਲਈ ਅਸੀਂ ਅਗਲੀ ਕਾਰਵਾਈ ਜਿਹੜੀ ਆਪਦਾ ਮਿਸ਼ਨ ਜਿਹੜਾ ਸੰਘਰਸ਼ ਹੈ, ਕਿਉਂਕਿ ਸਾਡਾ ਵਰਗ ਤਾਂ ਹਮੇਸ਼ਾ ਤੋਂ ਸੰਘਰਸ਼ੀ ਵਰਗ ਹੀ ਰਿਹਾ ਤੇ ਸਾਨੂੰ ਉਲੀਕਣਾ ਪਏਗਾ, ਕਰਨਾ ਪਏਗਾ ਉਸ ਚੀਜ਼ ਸੰਘਰਸ਼। ਅਸੀਂ ਤਿਆਰ ਹਾਂ ਉਸ ਲਈ।
ਧੰਨਵਾਦ ਜੀ, ਬਹੁਤ।
Thank you sir.
ਇਹਦੇ 'ਚ ਮੈਂ ਸਰਬਜੀਤ ਸਿੰਘ, ਰਿਟਾਇਰ ਪ੍ਰਿੰਸੀਪਲ, ਤੁਹਾਨੂੰ EWS ਤੇ ਡਿਸਐਡਵਾਂਟੇਜ ਪੇਰੈਂਟਸ ਦੀ ਐਜੂਕੇਸ਼ਨ ਬਾਰੇ ਜਿਹੜੀ ਸਰਕਾਰ ਨੇ ਹੁਣੇ ਇੱਕ ਰੂਲ ਪਾਸ ਕੀਤਾ ਹੈ, ਰਾਈਟ ਟੂ ਐਜੂਕੇਸ਼ਨ, ਉਹਦੇ ਬਾਰੇ ਕੁਝ ਦੱਸਣਾ ਚਾਹੁੰਦਾ। ਉਹਦਾ ਸਭ ਤੋਂ ਵੱਡਾ ਤਾਂ ਮੈਂ ਇੱਕ ਗੱਲ ਇਹ ਕਹਾਂਗਾ ਕਿ ਰੂਲ 7(4 ਦੇ ਮੁਤਾਬਕ 2010 ਤੋਂ ਔਨਵਰਡਸ 19 ਫਰਵਰੀ 25 ਤੱਕ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਕਿਸੇ ਵੀ ਬੱਚੇ ਨੂੰ ਕੋਈ ਦਾਖਲਾ ਨਹੀਂ ਦਿੱਤਾ ਗਿਆ। ਹੁਣ 19 ਫਰਵਰੀ ਤੋਂ ਲੈ ਕੇ, 25 ਤੋਂ ਲੈ ਕੇ ਔਨਵਰਡਸ ਸਰਕਾਰ ਨੇ, ਪ੍ਰਿੰਸੀਪਲ ਸੈਕਟਰੀ ਨੇ, ਐਜੂਕੇਸ਼ਨ ਸੈਕਟਰੀ ਨੇ ਐਸੇ ਮਤਲਬ ਕੀ ਹੈ ਦਿਸ਼ਾ ਨਿਰਦੇਸ਼ ਦਿੱਤੇ ਹੈ ਕਿ ਇਹਨਾਂ ਬੱਚਿਆਂ ਨੂੰ ਐਡਮਿਸ਼ਨ ਦਿੱਤੀ ਜਾਵੇ। ਇਹਦੇ ਵਿੱਚ ਮੈਂ ਇੱਕ ਗੱਲ ਇਹ ਕਹੂੰਗਾ ਕਿ EWS ਔਰ ਡਿਸਐਡਵਾਂਟੇਜ ਪੇਰੈਂਟਸ ਦੇ ਜਿਹੜੇ ਬੱਚੇ ਹਨ, ਉਹ ਐਡਮਿਸ਼ਨ ਤੋਂ ਘੱਟੋ ਘੱਟ ਜੇ ਅਸੀਂ ਮਤਲਬ ਹੁਣ ਤੱਕ ਲਾਈਏ 10 ਲੱਖ ਬੱਚਾ ਜਿਹੜਾ ਇਸ ਐਡਮਿਸ਼ਨ ਤੋਂ ਵਾਂਝਾ ਰਹਿ ਗਿਆ, ਜਦੋਂ ਕਿ ਸਰਕਾਰ ਦੀ ਪਾਲਿਸੀ ਹੈ ਕਿ ਇਹਨਾਂ ਬੱਚਿਆਂ ਨੂੰ ਦੇਣਾ। ਅੱਛਾ, ਇਹਦੇ ਵਿੱਚ ਮੈਂ ਇੱਕ ਗੱਲ ਬੜੀ ਸਰਕਾਸਟਿਕਲੀ ਕਹੂੰਗਾ ਕਿ EWS ਦਾ ਜਿਹੜਾ ਕੋਟਾ ਹੈ, ਇਹ 2019 ਤੋਂ ਮਤਲਬ ਔਨਵਰਡਸ ਮਤਲਬ ਸ਼ੁਰੂ ਹੋਇਆ ਹੈ, ਜਿਹੜਾ ਕਿ ਮੈਂ ਕਹੂੰਗਾ ਕਿ ਦੇਸ਼ ਦੀ ਪਾਰਲੀਮੈਂਟ ਨੇ ਭਾਵੇਂ ਕੀਤਾ ਹੈ, ਦੇਸ਼ ਦੇ OBC prime minister ਨੇ ਭਾਵੇਂ ਕੀਤਾ ਹੈ, ਪਰ EWS ਦੇ ਵਿੱਚ ਰੈਜ਼ਰਵੇਸ਼ਨ ਸਿਰਫ ਉਹਨਾਂ ਬੰਦਿਆਂ ਨੂੰ ਮਿਲਣੀ ਚਾਹੀਦੀ ਸੀ ਜਿਹੜੇ ਸੋਸ਼ਲੀ, ਐਜੂਕੇਸ਼ਨਲੀ ਬੈਕਵਰਡ ਸਨ। ਮੇਰੇ ਮੁਤਾਬਕ ਇੱਕ ਜਿਹੜਾ ਮਤਲਬ ਸਾਡੀ ਇਸ ਸਿਸਟਮ ਦਾ ਪੰਡਤ ਬੰਦਾ ਹੈ, ਬ੍ਰਾਹਮਣ ਬੰਦਾ ਹੈ, ਉਹਨੂੰ ਸੋਸ਼ਲੀ, ਐਜੂਕੇਸ਼ਨਲੀ ਕਦੇ ਉਹ ਬੈਕਵਰਡ ਨਹੀਂ ਰਿਹਾ, ਉਹਨੂੰ EWS ਦਾ ਬੈਨੀਫਿਟ ਨਹੀਂ ਮਿਲਣਾ ਚਾਹੀਦਾ, ਨੰਬਰ 1। ਨੰਬਰ 2, ਇਹਦੇ ਵਿੱਚ ਜਿਹੜਾ ਹੁਣ ਡਾਕਟਰ BR Ambedkar ਨੇ ਸੰਵਿਧਾਨ ਲਿਖ ਕੇ ਜਿਹੜੀਆਂ ਸਹੂਲਤਾਂ ਦਿੱਤੀਆਂ ਨੇ, ਇਹਨਾਂ ਸਹੂਲਤਾਂ ਨੂੰ ਮਾਣ ਕੇ ਮੇਰੇ ਵਰਗੇ ਬੰਦੇ ਇਹ ਸਮਝਣ ਲੱਗੇ ਕਿ ਬਈ ਇਹ ਸਹੂਲਤਾਂ ਹੈਗੀਆਂ ਨੇ, ਇਹ ਹਰੇਕ ਨੂੰ ਮਿਲਣੀਆਂ ਚਾਹੀਦੀਆਂ ਨੇ। ਅੱਛਾ, ਸਰਕਾਰ ਦੀ ਡਿਊਟੀ ਹੁੰਦੀ ਹੈ ਇਹ ਸਭ ਨੂੰ ਦੇਣਾ, ਸਰਕਾਰ ਸਾਰਿਆਂ ਨੂੰ ਨਹੀਂ ਦੇ ਰਹੀ। ਇੱਕ ਗੱਲ ਹੋਰ ਮਤਲਬ ਦੇਖਣ ਦੇ ਵਿੱਚ ਆਉਂਦੀ ਹੈ ਵੀ ਜਿਹੜਾ ਬੰਦਾ ਇੱਕ ਵਾਰੀ ਚੰਗੀ ਨੌਕਰੀ ਤੇ ਲੱਗ ਜਾਂਦਾ, MLA ਬਣ ਜਾਂਦਾ ਜਾਂ DC ਲੱਗ ਜਾਂਦਾ ਜਾਂ IAS ਬਣ ਜਾਂਦਾ, ਉਹ ਵੀ ਕਦੇ ਕਦੇ ਨਾ, ਕਦੇ ਕਦੇ ਨਹੀਂ, ਉਹ ਵੀ ਜਿਵੇਂ ਅਸੀਂ ਵੀ ਰਹੇ ਹਾਂ, ਮੈਂ ਖੁਦ ਐਵੇਂ ਕਹਿ ਦਈਏ ਲਿਖ ਕੇ ਨਹੀਂ ਕਦੇ ਲਾਇਆ ਵੀ ਮੈਂ ਸ਼ਡਿਊਲ ਕਾਸਟ ਹਾਂ, ਪਰ ਮੈਂ ਜਦ ਗੱਲ ਕਥ ਕਰਦੇ ਹਾਂ, ਅਸੀਂ ਇਹ ਸਮਝਦੇ ਹਾਂ ਵੀ ਸ਼ਡਿਊਲ ਕਾਸਟ ਵੀ ਤਾਂ ਉਹੀ ਚਾਰ ਦੁਨੀਆ ਦੇ ਜਿਹੜੇ ਬਲੱਡ ਗਰੁੱਪ ਨੇ ਉਹਦੇ ਵਿੱਚੋਂ ਹੀ ਆਉਂਦੇ ਨੇ। ਇਹ ਜਿਹੜਾ ਸੋਸ਼ਲ ਸਟਿਗਮਾ ਸਾਡੇ ਦੂਜੇ ਮਤਲਬ ਖਾਸ ਕਰਕੇ ਜਾਤਾਂ ਨੇ ਲਾਇਆ ਹੋਇਆ ਨਾ, ਉਹ ਮਤਲਬ ਕੀ ਹੈ ਬਦਲਦਾ ਰਹਿੰਦਾ। ਇਹਦੇ ਵਿੱਚ ਮੈਂ ਇੱਕ ਖਾਸ ਕਰਕੇ ਕਹੂੰਗਾ, ਆਪਾਂ ਨੇ ਦੇਖਿਆ ਹੋਣਾ ਚੰਡੀਗੜ੍ਹ 22 ਸੈਕਟਰ ਦੇ 23 ਸੈਕਟਰ ਦੀਆਂ ਲਾਈਨਾਂ ਦੇ ਵਿੱਚ ਨਾ, ਜਦੋਂ ਤੋਤੇ ਨੂੰ ਪੁੱਛਦੇ ਹੁੰਦੇ ਸੀ ਲਿਆ ਇਹਦੀ ਕਿਸਮਤ ਦਾ ਕਾਰਡ ਚੱਕ ਕੇ, ਹੁਣ ਉਹ ਸਾਰੇ ਬੰਦੇ ਤਰੱਕੀ ਕਰ ਗਏ ਨੇ, ਸਾਰੇ ਬੰਦੇ ਤਰੱਕੀ ਕਰਕੇ ਕੰਪਿਊਟਰ ਨਾਲ ਹੁਣ ਅੱਜ ਕੱਲ੍ਹ ਜਨਮ ਪੱਤਰੀਆਂ ਬਣਦੀਆਂ, ਸਭ ਕੁਝ ਬਣਦਾ, ਤੋਤੇ ਦਾ ਕੰਮ ਖਤਮ ਹੋ ਗਿਆ। ਜਦ ਉਹਨਾਂ ਬੰਦਿਆਂ ਦਾ ਤੋਤੇ ਵਾਲਾ ਕੰਮ ਖਤਮ ਹੋ ਸਕਦਾ ਹੈ, ਸ਼ਡਿਊਲ ਕਾਸਟਾਂ ਨੂੰ ਵੀ ਰਹਿੰਦੀ ਇਹਨਾਂ ਦੀ ਰੈਜ਼ਰਵੇਸ਼ਨ ਵੀ ਪੂਰੀ ਹੋਣੀ ਚਾਹੀਦੀ ਹੈ, ਔਰ ਸ਼ਡਿਊਲ ਕਾਸਟਾਂ ਦੇ ਵਿੱਚ ਰਹਿੰਦੀ ਦੁਨੀਆ ਤੱਕ ਰੈਜ਼ਰਵੇਸ਼ਨ ਖਤਮ ਨਹੀਂ ਹੋਣੀ ਔਰ ਕਰੀਮੀ ਲੇਅਰ ਨਹੀਂ ਲੱਗਣੀ ਇੱਥੇ। ਇਹਦਾ ਕਾਰਨ ਇਹ ਹੈ, ਇਹਦੇ ਵਿੱਚ ਇੱਕ ਹੋਰ ਸਿਸਟਮ ਸਾਡੇ ਹੋ ਗਿਆ ਕਿ ਕਲਾਸੀਫਿਕੇਸ਼ਨ ਦਾ ਸਿਸਟਮ ਚੱਲ ਪਿਆ। ਉਹ ਕਲਾਸੀਫਿਕੇਸ਼ਨ ਦੇ ਮੁਤਾਬਕ ਜਿਹੜੀ ਕਮਿਊਨਿਟੀ ਪਿੱਛੇ ਰਹੂਗੀ ਉਹਨੂੰ ਜ਼ਿਆਦਾ ਬੈਨੀਫਿਟ ਹੋਊਗਾ। ਫਿਰ ਵੀ ਮੈਂ ਇਹ ਕਹੂੰਗਾ ਕਿ ਇਸ ਸਿਸਟਮ ਦੇ ਵਿੱਚ ਜਿਹੜਾ ਮੈਂ ਖਾਸ ਕਰਕੇ ਰਾਈਟ ਟੂ ਐਜੂਕੇਸ਼ਨ ਤੇ ਬੋਲਣਾ ਸੀ, ਉਹ ਜਿਹੜਾ ਹੈ ਪੰਜਾਬ ਸਰਕਾਰ ਹੁਣ ਇਹ 25-26 ਦੇ ਸੈਸ਼ਨ ਦੇ ਵਿੱਚ ਪ੍ਰੀ ਨਰਸਰੀ ਤੋਂ 8ਵੀਂ ਤੱਕ ਬੱਚਿਆਂ ਨੂੰ ਦਾਖਲ ਕਰ ਰਹੀ ਹੈ, ਕਰਨੇ ਚਾਹੀਦੇ ਹੈ। ਸੇ DO ਅਸੀਂ ਮਤਲਬ ਸਾਨੂੰ ਪਤਾ ਲੱਗਿਆ ਵੀ ਬੱਚੇ ਬਹੁਤ ਜਗ੍ਹਾ ਆਪਣੀ ਅਰਜ਼ੀ ਦਿੰਦੇ ਆ ਔਰ ਕਈ ਵਾਰੀ DO elementary ਕਹਿੰਦਾ ਵੀ ਇਹ ਸਾਡੇ ਕੋਲ ਮਤਲਬ ਸਾਥੀ ਨੇ ਕੁਛ ਕਰ ਸਕਦੇ, ਕਈ ਵਾਰੀ ਪ੍ਰਿੰਸੀਪਲ ਕਹਿੰਦਾ। ਫਿਰ ਜਦੋਂ ਸਾਡੀ ਉਹਨਾਂ ਨਾਲ ਗੱਲ ਹੁੰਦੀ ਹੈ, ਫਿਰ ਉਹ ਬੱਚੇ ਨੂੰ ਬਾਕਾਇਦਾ ਪਿਆਰ ਨਾਲ ਰੱਖਦੇ ਆ, ਕੋਈ ਸਾਰੀਆਂ ਗੱਲਾਂ ਮਤਲਬ ਉਹਨਾਂ ਨੂੰ ਪਤਾ ਵੀ ਰਾਈਟ ਟੂ ਐਜੂਕੇਸ਼ਨ ਲੱਗ ਗਿਆ ਵੀ ਖਰਚਾ ਸਰਕਾਰ ਨੇ ਦੇਣਾ, ਔਰ ਪ੍ਰੀ ਨਰਸਰੀ ਤੱਕ 8ਵੀਂ ਤੱਕ ਜਿਹੜਾ ਬੱਚਾ ਦਾਖਲ ਹੋ ਗਿਆ ਉਹ ਸਰਕਾਰ ਦੇ ਖਰਚੇ ਤੇ ਪੜ੍ਹੇਗਾ, ਸਰਕਾਰ ਨੇ ਉਹਦਾ ਬਜਟ ਦੇਣਾ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ, ਭਗਵੰਤ ਮਾਨ ਜੀ ਸਰਕਾਰ ਨੂੰ, ਰਾਈਟ ਟੂ ਐਜੂਕੇਸ਼ਨ 19 ਫਰਵਰੀ 25 ਦਾ ਜਿਹੜਾ ਇਹਨਾਂ ਨੇ ਲਾਗੂ ਕੀਤਾ, ਕੈਬਨਿਟ ਨੇ 20 ਮਾਰਚ ਨੂੰ ਮਤਲਬ ਕਿ ਇਹਦੇ ਬਾਰੇ ਸਾਰਾ ਫੰਡ ਵੀ ਰੱਖਿਆ, ਸਭ ਕੁਝ ਰੱਖਿਆ, ਉਹ ਜਲਦੀ ਤੋਂ ਜਲਦੀ ਜਿਹੜੇ ਬੱਚਿਆਂ ਨੇ ਅਪਲਾਈ ਕਰਤਾ ਉਹਨਾਂ ਨੂੰ ਸਾਰਿਆਂ ਨੂੰ ਦਾਖਲਾ ਮਿਲਣਾ ਚਾਹੀਦਾ। ਧੰਨਵਾਦ।
Thank you.